ਜਿਹੜਾ ਐਡਾ ਕੁ ਕੈਨ ਹੁੰਦਾ 355 ਮਿਲੀਲੀਟਰ ਦਾ, ਤੁਸੀਂ ਮੰਨੋਗੇ ਨਹੀਂ, ਉਹਦੇ ਚ 10 ਟੀਸਪੂਨ ਦੀ ਸ਼ੂਗਰ ਹੁੰਦੀ ਹੈ।
ਜੀ ਜੀ।
ਤੇ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈਗੀ ਆ, ਉਹ ਕਹਿੰਦੀ ਹੈ ਕਿ ਸਾਨੂੰ ਸੇਫ ਹੈਗਾ ਇੱਕ ਦਿਨ 'ਚ 6 ਟੀਸਪੂਨ।
ਹੂੰ
ਫਿਰ ਤੁਸੀਂ ਇੱਕ ਕੋਕ ਦਾ can ਪੀ ਲਿਆ, ਉਹ ਚਾਰ ਤੁਸੀਂ ਆਲਰੇਡੀ ਵੱਧ ਪੀ ਲਏ।
ਹੂੰ
ਲੋਕੀ ਕਹਿੰਦੇ ਨੇ ਮੈਂ weight ਘਟਾਉਣਾ, ਐਕਸਰਸਾਈਜ਼ ਕਰਾਂ, ਮੈਂ ਐਕਸਰਸਾਈਜ਼ ਕਰਾਂ, ਫਿਰ ਕਹਿੰਦੇ ਨੇ ਮੈਨੂੰ ਫਰਕ ਨਹੀਂ ਪੈਂਦਾ ਪਿਆ।
ਹੂੰ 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 ਹੂੰ
ਕਿ ਤੁਹਾਡੀ ਡਾਈਟ ਜਿੰਨੀ ਵਧੀਆ ਹੈਗੀ ਆ, ਓਨਾ ਤੁਹਾਡੀ ਬਾਡੀ ਵਧੀਆ ਕੰਮ ਕਰੇਗੀ। ਸਾਡੀ ਕਿੰਨੀ ਬਿਜ਼ੀ ਲਾਈਫ ਹੁੰਦੀ ਆ, ਕਿੰਨੀ ਛੇਤੀ ਆਪਾਂ ਦਿਨ ਬ ਦਿਨ ਲੇਜ਼ੀ ਹੋਈ ਜਾਂਦੇ ਆ, ਚੀਜ਼ਾਂ ਆਈ ਜਾਂਦੀਆਂ ਪੈਕੇਟਾਂ 'ਚ, ਆਪਾਂ ਉਹੀ ਪੈਕੇਟ ਯੂਜ਼ ਕਰੀ ਜਾਂਦੇ ਆ, ਡੱਬਿਆਂ 'ਚ ਆਈ ਜਾਂਦੀਆਂ, ਕੈਨਾਂ 'ਚ ਆਈ ਜਾਂਦੀਆਂ, ਆਪਾਂ ਉਹੀ ਚੀਜ਼ਾਂ ਯੂਜ਼ ਕਰਦੇ ਪਏ ਹਾਂ।
ਜੀ ਜੀ। ਹੂੰ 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 ਹੂੰ
ਕਿ ਜ਼ਰੂਰ ਸਾਡਾ ਟਾਈਮ ਤਾਂ ਬਚਦਾ, ਸਾਨੂੰ ਸਵਾਦ ਵੀ ਬਹੁਤ ਲੱਗਦੀ, ਪਰ ਆਪਾਂ ਇਹ ਨਹੀਂ ਸੋਚਦੇ ਕਿ ਉਹ ਸਾਨੂੰ ਇਫੈਕਟ ਕਿੱਦਾਂ ਕਰਦੀਆਂ ਸਾਡੀ ਹੈਲਥ ਨੂੰ ਲੇਟਰ ਔਨ ਕਰਨ ਲਈ ਬਣਾਇਆ ਗਿਆ।
ਹੂੰ ਹੂੰ ਹੂੰ। ਤੇ ਜਿਹੜੇ ਡੱਬਿਆਂ ਦੇ ਵਿੱਚ ਵੀ ਮੈਂ ਦੇਖਦਾ, ਜਿਵੇਂ ਮਟਰ ਆ, ਮੱਕੀ ਦੇ ਦਾਣੇ ਆ, ਹੋਰ ਉਹ ਇੱਕ ਪ੍ਰੋਪਰ ਪਾਣੀ ਜਿਹਾ ਪਾ ਕੇ ਤੇ ਉਹਦੇ ਵਿੱਚ ਪਾਏ ਹੁੰਦੇ ਕੈਨ ਦੇ ਵਿੱਚ।
ਹਾਂਜੀ ਹਾਂਜੀ, ਕੈਨ 'ਚ, ਹਾਂਜੀ, ਹੂੰ,
ਉਹ ਜਿਹੜਾ ਦੁੱਧ ਆ, ਆਮ ਅਕਸਰ ਆਪਾਂ ਨੂੰ ਦੋ ਕਿਸਮ ਦਾ ਦੁੱਧ ਮਿਲਦਾ। ਇੱਕ ਮਿਲਦਾ ਗਾ ਜਿਹੜਾ ਆਮ ਕੇਨੀ ਦੇ ਵਿੱਚ ਆਪਾਂ 3 ਲੀਟਰ 2 ਲੀਟਰ ਚ ਲੈ ਕੇ ਆਉਂਦੇ, ਜਿਹਨੂੰ ਫਰੈਸ਼ ਮਿਲਕ ਕਹਿ ਦਿੰਦੇ ਆ।
ਹਾਂਜੀ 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 ਹਾਂਜੀ
ਇੱਕ ਆਉਂਦਾ ਲੌਂਗ ਲਾਈਫ, ਫਿਰ ਲੌਂਗ ਲਾਈਫ ਦੇ ਵਿੱਚ ਵੀ ਇਹ ਦਿੱਕਤ ਹੈਗੀ।
ਹਾਂਜੀ। ਵੀ ਜਿਹੜੀਆਂ ਪੈਟੀਜ਼ ਨੇ ਉਹ ਅਲਟਰਾ ਹਾਈ ਪ੍ਰੋਸੈਸਡ ਨੇ, ਕਿੰਨਾ ਸਾਲਟ ਪਿਆ, ਕਿੰਨਾ ਸ਼ੂਗਰ ਪਿਆ, ਬਾਕੀ ਕਿੰਨੀਆਂ ਆਰਟੀਫਿਸ਼ੀਅਲ ਚੀਜ਼ਾਂ ਪਈਆਂ, ਤੇ ਉਹ ਫਿਰ ਨਿਊਟ੍ਰੀਸ਼ਨਲ ਵੈਲਿਊ ਤਾਂ ਮਿਲੀ ਨਹੀਂ।
ਹੂੰ ਹੂੰ ਹੂੰ। Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ ਮਿੰਟੂ ਬਰਾੜ ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ 'ਚ ਹਾਂ। ਇੱਕ ਹੋਰ ਜਿਹੜਾ ਨਵੀਂ ਕੜੀ ਲੈ ਕੇ ਹਾਜ਼ਰ ਹਾਂ ਜੀ, ਨਿੱਕੀਆਂ ਗੱਲਾਂ ਵੱਡੇ ਮੁੱਦੇ। ਗੱਲਾਂ ਛੋਟੀਆਂ ਹੁੰਦੀਆਂ ਤੇ ਮੁੱਦੇ ਵੱਡੇ ਬਣ ਜਾਂਦੇ ਆ, ਪਰ ਜੇ ਸਮੇਂ ਸਿਰ ਉਹਨਾਂ ਨੂੰ ਵਿਚਾਰ ਲਿਆ ਜਾਵੇ, ਸਮੇਂ ਸਿਰ ਵਿਚਾਰਨ ਨਾਲ ਉਹ ਬਹੁਤ ਹੀ ਛੋਟੀਆਂ ਗੱਲਾਂ ਰਹਿ ਜਾਂਦੀਆਂ ਤੇ ਉਹਨਾਂ ਦਾ ਬੜਾ ਸੁਖਾਲਾ ਹੱਲ ਲੱਭਿਆ ਜਾ ਸਕਦਾ। ਸੋ ਇਸ ਸ਼ੋਅ ਦੇ ਵਿੱਚ ਇਸ ਵਾਰ ਫੇਰ ਮੇਰੀ ਹਾਜ਼ਰੀ ਹੈ ਜੀ ਹਿੱਤ ਕੰਵਰ ਦੇ ਨਾਲ, ਤੇ ਹਿੱਤ ਕੰਵਰ ਹੋਰਾਂ ਨੇ ਇਸ ਵਾਰ ਜਿਹੜੀ ਰਿਸਰਚ ਕੀਤੀ ਆ, ਹਰ ਵਾਰ ਬੜੀ ਸ਼ਿੱਦਤ ਨਾਲ ਕਿਸੇ ਨਾ ਕਿਸੇ ਚੀਜ਼ ਦੇ ਉੱਤੇ ਰਿਸਰਚ ਕਰਕੇ ਤੁਹਾਡੇ ਤੱਕ ਲੈ ਕੇ ਆਉਂਦੇ ਆ। ਤੁਸੀਂ ਪਿਆਰ ਬਖਸ਼ਦੇ ਹੋ, ਪਰ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਤੁਸੀਂ ਇਸ ਸ਼ੋਅ ਨੂੰ ਹੋਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਕਰੋ, ਕਿਉਂਕਿ ਰਿਸਰਚ ਬੇਸਡ ਸ਼ੋਅ ਹੁੰਦਾ, ਇਹਦੇ ਵਿੱਚ ਬੜੀ ਗਹਿਰਾਈ ਨਾਲ ਚੀਜ਼ਾਂ ਦੇ ਉੱਤੇ ਮਿਹਨਤ ਕਰਕੇ ਤੁਹਾਡੇ ਤੱਕ ਲਿਆਂਦੀ ਜਾਂਦੀ ਆ। ਸੋ ਅੱਜ ਦਾ ਜਿਹੜਾ ਇਹ ਐਪੀਸੋਡ ਆ, ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਨੀ ਆ processed food, ਡੱਬਾ ਬੰਦ ਫੂਡ, ਲਿਫਾਫਾ ਜਾਂ ਪ੍ਰੀ ਪੈਕਡ ਫੂਡ, ਜਿਹੜਾ ਅਕਸਰ ਸਾਡੇ ਇੱਥੇ ਦਿਨਚਾਰਿਆ ਦਾ ਹਿੱਸਾ ਬਣ ਜਾਂਦਾ। ਜਦੋਂ ਖਾਸ ਕਰਕੇ ਅਸੀਂ ਪਰਦੇਸੀ ਹੁੰਨੇ ਆ, ਸਭ ਤੋਂ ਵੱਡੀ ਤਬਦੀਲੀ ਸਾਡੇ ਫੂਡ ਦੇ ਵਿੱਚ ਇਸ ਚੀਜ਼ ਦੀ ਆਉਂਦੀ ਆ, ਖਾਣ ਪੀਣ ਦੇ ਵਿੱਚ ਆਉਂਦੀ ਆ। ਕਾਰਨ ਕੀ ਆ ਵੀ ਅਸੀਂ ਵਕਤ ਦੀ ਫੇਰ ਕਦਰ ਕਰਨ ਲੱਗ ਜਾਂਦੇ ਆ। ਸਾਨੂੰ ਇਹ ਲੱਗਦਾ ਵੀ ਸਾਡਾ ਵਕਤ ਥੋੜ੍ਹਾ ਲੱਗੇ, ਤੇ ਅਸੀਂ ਬੱਚਿਆਂ ਤੋਂ ਸ਼ੁਰੂ ਕਰਦੇ ਹਾਂ, ਸਕੂਲ 'ਚ ਜਾਂਦੇ ਬੱਚਿਆਂ ਨੂੰ ਵੀ ਚਾਰ ਚਾਰ ਡੱਬੀਆਂ, ਪੰਜ ਪੰਜ ਡੱਬੀਆਂ ਇੱਕ ਟਿਫਨ ਬਾਕਸ 'ਚ ਪਾ ਕੇ ਦੇ ਦਿੰਦੇ ਹਾਂ।
ਫਿਰ ਉਸ ਤੋਂ ਬਾਅਦ ਆਪ ਵੀ ਜਦੋਂ ਕਿਤੇ ਜਾਂਦੇ ਹਾਂ ਕੰਮ ਤੇ, ਤੇ ਡੱਬੇ ਤੇ ਡੱਬੀਆਂ ਲੈ ਜਾਂਦੇ ਹਾਂ। ਜੇ ਘਰੇ ਆ ਕੇ ਫੂਡ ਬਣਾਉਣੇ ਆ ਤਾਂ ਵੀ ਜਿਹੜੇ processed food ਦੇ ਵਿੱਚੋਂ ਹੀ ਗੁਜ਼ਰਦੇ ਆ। ਸੋ ਇਹਨਾਂ ਸਾਰਿਆਂ ਦੇ ਕੀ ਫਾਇਦੇ ਤੇ ਕੀ ਨਫੇ ਤੇ ਕੀ ਨੁਕਸਾਨ, ਉਹ ਸਾਰੀਆਂ ਚੀਜ਼ਾਂ ਆਪਾਂ ਅੱਜ ਹਿੱਤ ਕੰਵਰ ਤੋਂ ਜਾਣਨੀਆਂ। ਆਓ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਫਿਰ ਆਪਾਂ ਉਹਨਾਂ ਨੂੰ ਤੋਂ ਇਸ ਬਾਰੇ ਜਾਣਦੇ ਆ। ਸੋ ਹਿੱਤ ਕੰਵਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਿੱਤ ਕੰਵਰ, ਕਿੱਦਾਂ ਫਿਰ, ਕਿੱਦਾਂ ਰਿਹਾ ਤੇਰਾ ਹਫਤਾ?
ਵਧੀਆ ਸੀ ਬਸ, ਤੁਸੀਂ ਦੱਸੋ ਤੁਹਾਡਾ ਕਿੱਦਾਂ ਚੱਲਦਾ ਪਿਆ?
ਬਹੁਤ ਵਧੀਆ ਚੱਲ ਰਿਹਾ, ਛੁੱਟੀਆਂ ਚੱਲ ਰਹੀਆਂ ਤੁਹਾਡੀਆਂ ਵੀ ਤੇ ਛੁੱਟੀਆਂ ਦਾ ਇੰਜੋਏ ਕਰ ਰਹੇ ਹੋ ਤੇ ਪਰ ਹਾਂ, Thank you ਤੁਹਾਡਾ, ਤੁਸੀਂ ਇੰਨੀ ਰਿਸਰਚ ਕਰਕੇ ਦਰਸ਼ਕਾਂ ਤੱਕ ਲੈ ਕੇ ਆਉਣੇ ਹੋ ਤੇ ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਹਾਂਜੀ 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 ਹਾਂਜੀ। ਬਸ ਆਰਾਮ ਕਰਦੇ ਪਏ ਹਾਂ, ਹਾਂਜੀ। ਨਹੀਂ ਜ਼ਰੂਰ, ਹਾਂਜੀ।
ਕਈ ਬੰਦਿਆਂ ਨੂੰ ਲੱਗਦਾ ਫਾਲਤੂ ਦਾ ਕੰਮ, ਪਰ ਮੈਨੂੰ ਲੱਗਦਾ ਤੁਸੀਂ ਖੁਦ ਵੀ ਬਹੁਤ ਕੁਝ ਸਿੱਖਦੇ ਹੋ ਜਦੋਂ ਰਿਸਰਚ ਕਰਦੇ ਹੋ।
ਹੂੰ। ਹਾਂਜੀ ਹਾਂਜੀ, ਜ਼ਰੂਰ। ਜਦੋਂ ਆਪਾਂ ਖੁਦ ਰਿਸਰਚ ਕਰਦੇ ਹਾਂ, ਆਪ ਹੀ ਸਿੱਖਦੇ ਹਾਂ ਸਭ ਤੋਂ ਪਹਿਲਾਂ।
ਹਾਂਜੀ ਜੀ ਜੀ,
ਜਦੋਂ ਆਪ ਸਿੱਖਦੇ ਹੋ ਤਾਂ ਤੁਸੀਂ ਕਿਸੇ ਨੂੰ ਸਿਖਾ ਸਕਦੇ ਹੋ। ਜੇ ਤੁਸੀਂ ਕਿਸੇ ਚੀਜ਼ ਨੂੰ ਆਸਾਨੀ ਨਾਲ ਸਮਝ ਸਕਦੇ ਹੋ, ਫਿਰ ਹੀ ਉਹਨੂੰ ਤੁਸੀਂ ਸਮਝਾ ਸਕਦੇ ਹੋ।
ਬਿਲਕੁਲ ਬਿਲਕੁਲ, ਹੂੰ, ਬਿਲਕੁਲ ਬਿਲਕੁਲ।
ਉਹੀ ਗੱਲ ਹੈਗੀ ਹੈ।
ਸੋ ਇਹ ਜਿਹੜਾ ਐਟੀਟਿਊਡ ਆ ਮੈਨੂੰ ਬੜਾ ਪਿਆਰਾ ਲੱਗਦਾ ਬੱਚਿਆਂ ਦਾ, ਵੀ ਜੇਕਰ ਬੱਚੇ ਇਸ ਢੰਗ ਨਾਲ ਸਾਰੇ ਸੋਚਦੇ ਆ ਤਾਂ ਆਪਣਾ ਜਿਹੜਾ ਆਉਣ ਵਾਲਾ ਭਵਿੱਖ ਬੜਾ ਵਧੀਆ ਹੋਊਗਾ।
ਹਾਂਜੀ
ਸੋ ਹਿੱਤ ਕੰਵਰ, ਅੱਜ ਆਪਾਂ ਜਿਹੜੀ ਪ੍ਰੋਸੈਸਿੰਗ ਫੂਡ ਦੇ, processed food ਦੇ ਉੱਤੇ ਗੱਲ ਕਰਨੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਕੀ ਕੀ ਕਹੂੰਗਾ?
ਆਪਾਂ ਹੁਣ ਜਿੱਦਾਂ ਤੁਸੀਂ ਕਿਹਾ ਕਿ ਡੱਬੇ ਬੰਦ ਫੂਡ ਹੈ ਨਾ, processed food ਜਿਹੜਾ ਹੈਗਾ ਬੜਾ ਸਾਡੀ ਕਿੰਨੀ ਬਿਜ਼ੀ ਲਾਈਫ ਹੁੰਦੀ ਆ, ਕਿੰਨੀ ਛੇਤੀ ਆਪਾਂ ਦਿਨ ਬ ਦਿਨ ਲੇਜ਼ੀ ਹੋਈ ਜਾਂਦੇ ਹਾਂ।
ਜੀ ਜੀ ਜੀ, ਹੂੰ
ਚੀਜ਼ਾਂ ਆਈ ਜਾਂਦੀਆਂ ਪੈਕਟਾਂ 'ਚ, ਆਪਾਂ ਉਹੀ ਪੈਕਟ ਯੂਜ਼ ਕਰੀ ਜਾਂਦੇ ਹਾਂ, ਡੱਬਿਆਂ 'ਚ ਆਈ ਜਾਂਦੀਆਂ, ਕੈਨਾਂ 'ਚ ਆਈ ਜਾਂਦੀਆਂ, ਆਪਾਂ ਉਹੀ ਚੀਜ਼ਾਂ ਯੂਜ਼ ਕਰਦੇ ਪਏ ਹਾਂ।
ਹੂੰ ਹੂੰ ਹੂੰ, ਜੀ ਜੀ,
ਪਰ ਆਪਾਂ ਇਹ ਨਹੀਂ ਸੋਚਦੇ ਕਿ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਸਾਨੂੰ ਹੈਲਥ ਨੂੰ ਕਿੱਦਾਂ ਅਫੈਕਟ ਕਰਦੀਆਂ।
ਹੂੰ
ਕਿ ਜ਼ਰੂਰ ਸਾਡਾ ਟਾਈਮ ਤਾਂ ਬਚਦਾ, ਸਾਨੂੰ ਸਵਾਦ ਵੀ ਬਹੁਤ ਲੱਗਦੀਆਂ, ਪਰ ਆਪਾਂ ਇਹ ਨਹੀਂ ਸੋਚਦੇ ਕਿ ਉਹ ਸਾਨੂੰ ਇਫੈਕਟ ਕਿੱਦਾਂ ਕਰਦੀਆਂ ਸਾਡੀ ਹੈਲਥ ਨੂੰ ਲੇਟਰ ਔਨ।
ਹੂੰ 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 ਹੂੰ
ਤੇ ਮੈਂ ਅੱਜ ਉਹ ਡਿਸਕਸ ਕਰਨਾ ਸੀਗਾ ਕਿ ਪ੍ਰੋਸੈਸ ਫੂਡ ਹੁੰਦਾ ਕੀ ਹੈ, ਕਿਹੜੇ ਟਾਈਪਸ ਦਾ ਹੁੰਦਾ ਤੇ ਇਹਦੇ ਨੁਕਸਾਨ ਕੀ ਨੇ ਸਾਡੀ ਹੈਲਥ ਤੇ।
ਹੂੰ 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 ਹੂੰ,
ਤੇ ਉਹੀ ਮੈਂ ਫਿਰ ਪਹਿਲਾਂ ਦੱਸ ਦੇਣਾ ਦਰਸ਼ਕਾਂ ਨੂੰ ਕਿ ਪ੍ਰੋਸੈਸਡ ਫੂਡ ਹੁੰਦਾ ਕੀ ਆ।
ਜੀ ਜੀ, ਬਿਲਕੁਲ ਬਿਲਕੁਲ, ਹੂੰ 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 ਹੂੰ
processed food ਹੁੰਦਾ ਜਿਹੜਾ ਆਪਾਂ ਛੇਤੀ ਖਾ ਸਕਦੇ ਹਾਂ, ਜਿੱਦਾਂ ਛੇਤੀ ਬਣਾ ਕੇ ਖਾ ਲਈਏ, ਹੈ ਨਾ, ਜਿਹੜਾ ਸਾਨੂੰ ਸਵਾਦ ਲੱਗੇ ਉਹਨੂੰ ਵੀ ਪ੍ਰੋਸੈਸ ਕੀਤਾ ਜਾਂਦਾ ਕਿ ਚੀਜ਼ਾਂ ਨੂੰ ਥੋੜ੍ਹਾ ਜਿਹਾ ਐਡ ਕਰਕੇ ਚੀਜ਼ਾਂ ਕਿ ਸਾਨੂੰ ਸਵਾਦ ਜ਼ਿਆਦਾ ਸਵਾਦ ਲੱਗਣ, ਜਾਂ ਫਿਰ ਇਸ ਕਰਕੇ ਬਣਾਇਆ ਜਾਂਦਾ ਤਾਂ ਕਿ ਉਹਨਾਂ ਦੀ ਸ਼ੈਲਫ ਲਾਈਫ ਇਨਕਰੀਜ਼ ਹੋ ਜੇ।
ਹੂੰ, ਜੀ ਜੀ ਜੀ, ਵਧਾ ਸਕੇ, ਵਧਾ ਸਕੇ।
ਇੱਦਾਂ ਦੀਆਂ ਕਾਫੀ ਚੀਜ਼ਾਂ ਹੁੰਦੀਆਂ।
ਹੂੰ
ਅਤੇ ਹੁਣ ਜਿਹੜਾ ਹੁੰਦਾ ਫੂਡ, ਇਹ ਕਿੱਦਾਂ ਹੁੰਦਾ? ਇਹਨੂੰ ਆਪਾਂ ਇਹ ਕੈਨ ਕਰ ਲੈਂਦੇ ਨੇ, ਕੈਨ 'ਚ ਪਾ ਕੇ ਵਿੱਚ ਪ੍ਰੀਜ਼ਰਵੇਟਿਵਸ ਪਾ ਦਿੰਦੇ ਨੇ।
ਹੂੰ ਹੂੰ ਹੂੰ, ਹਾਂਜੀ ਹਾਂਜੀ,
ਇਸ ਫੂਡ ਨੂੰ ਫਰੀਜ਼ ਕਰ ਸਕਦੇ ਨੇ ਤੁਸੀਂ, ਜਿੱਦਾਂ ਫਰੋਜ਼ਨ ਫੂਡ ਹੁੰਦਾ ਕਾਫੀ ਸਾਡੇ ਕੋਲ, ਉਹ ਵੀ ਹੁੰਦਾ ਪ੍ਰੋਸੈਸਡ।
ਹੂੰ, ਹਾਂਜੀ ਹਾਂਜੀ ਹਾਂਜੀ, ਜੀ ਜੀ,
ਡਰਾਈ ਕਰ ਲੈਂਦੇ ਨੇ ਕਦੀ ਕਈ, ਕਿ ਤੁਸੀਂ ਡਰਾਈ ਕਰ ਲੈਂਦੇ ਹੋ ਫੂਡ ਨੂੰ ਉਦੋਂ, ਹਾਂਜੀ ਡਰਾਈ ਫੂਡ ਹੁੰਦਾ।
ਹੂੰ ਹੂੰ, ਹਾਂਜੀ ਹਾਂਜੀ, ਡਰਾਈ ਫਰੂਟ ਵੀ ਆਉਂਦਾ ਬਹੁਤ, ਹਾਂ। ਹੂੰ
ਅਤੇ ਜਾਂ ਫਿਰ ਲਾਸਟ ਹੁੰਦਾ ਕਿ ਪ੍ਰੀਜ਼ਰਵੇਟਿਵਸ ਐਡ ਕਰਕੇ, ਕੈਮੀਕਲਸ ਐਡ ਕਰਕੇ ਉਹ ਤਾਂ ਕਿ ਉਹਦੀ ਲਾਈਫ ਹੋਰ ਲੰਬੀ ਕੀਤੀ ਜਾ ਸਕੇ।
ਹੂੰ ਹੂੰ ਹੂੰ।
ਇਹ ਹੁੰਦੇ ਨੇ ਜਿੱਦਾਂ ਇਹ ਪ੍ਰੀਟੀ ਮੱਚ processed food ਹੁੰਦਾ।
ਸੋ ਮੇਰਾ ਇੱਥੇ ਕੁਐਸਚਨ ਇਹ ਆਉਂਦਾ ਵੀ ਜਿਹੜੇ ਤਾਂ ਡਰਾਈ ਆ, ਜੇ ਆਪਾਂ ਡਰਾਈ ਮੰਨੀਏ, ਆਪਾਂ ਅਕਸਰ ਸੁਲਤਾਨਾ ਦੇਖਦੇ ਆ, ਆਪਾਂ ਨੂੰ ਮਿਲਦੀਆਂ ਜਿਹੜੇ ਦਾਖਾਂ ਜਿਹਨੂੰ ਪੰਜਾਬੀ 'ਚ ਕਹੀਏ, ਤਾਂ ਉਹ ਚੀਜ਼ਾਂ 'ਚ ਸ਼ਾਇਦ ਕੋਈ ਇੰਨਾ ਕੈਮੀਕਲ ਨਹੀਂ ਪਾਉਂਦੇ, ਉਹ ਨੈਚੁਰਲ ਪ੍ਰੋਸੈਸ ਨਾਲ ਡਰਾਈ ਕੀਤੀਆਂ ਹੁੰਦੀਆਂ?
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ, ਮੋਸਟਲੀ ਡਿਪੈਂਡ ਕਰਦਾ, ਹੁਣ ਡਿਫਰੈਂਟ ਕੰਪਨੀਆਂ ਡਿਫਰੈਂਟਲੀ ਕਰਦੀਆਂ ਹੋਣਗੀਆਂ ਤੇ ਹਰ ਇੱਕ ਜ਼ਰੂਰੀ ਨਹੀਂ ਕਿ ਹਰ ਇੱਕ processed food ਬੈਡ ਹੋਏ, ਕਿ ਡਿਫਰੈਂਟ ਟਾਈਪਸ ਦਾ processed food ਵੀ ਹੁੰਦਾ, ਕਿ ਜਿਵੇਂ ਹੁਣ ਜਿਹੜਾ ਪ੍ਰੀਜ਼ਰਵੇਟਿਵਸ ਵਾਲਾ ਉਹ ਡਿਫਰੈਂਟ ਹੋਏਗਾ ਡਰਾਈ ਤੋਂ।
ਅੱਛਾ। ਹੂੰ ਹੂੰ
ਜੇ ਕਿ ਤੁਸੀਂ ਫਰੂਟ ਡਰਾਈ ਕਰਕੇ ਰੱਖਿਆ, ਉਹ ਡਿਫਰੈਂਟ ਆ, ਉਹ ਫਿਰ ਵੀ ਤੁਹਾਡੇ ਲਈ ਹੈਲਥ ਤੇ ਇਫੈਕਟ ਕਰ ਸਕਦਾ।
ਹੂੰ ਹੂੰ ਹੂੰ
ਬਾਕੀ ਜਿਹੜਾ ਹੈਗਾ ਤੁਸੀਂ ਇੰਗਰੀਡੀਐਂਟਸ ਦੇਖੋਗੇ, ਜਦੋਂ ਤੁਸੀਂ ਲੇਬਲ ਪੜ੍ਹੋਗੇ ਕਿ ਕੋਈ ਵੀ, ਜਿੱਦਾਂ ਜੇ ਤੁਸੀਂ ਡਰਾਈ ਫਰੂਟ ਸੁਲਟਾਨਾਸ ਵਗੈਰਾ ਹੈਗੇ ਨੇ, ਯੂਜੂਲੀ ਇੱਥੇ ਆਸਟ੍ਰੇਲੀਆ 'ਚ ਲੇਬਲ ਤੇ ਇੰਗਰੀਡੀਐਂਟ ਸਾਰੇ ਲਿਖੇ ਹੁੰਦੇ ਨੇ, ਤੁਸੀਂ ਉਹ ਤੋਂ ਚੈੱਕ ਕਰ ਸਕਦੇ ਹੋ ਕਿ ਇਹ ਕਿਸ ਟਾਈਪ ਦਾ ਹੈਗਾ, ਜੋ ਮੈਂ ਹੁਣ ਤੁਹਾਨੂੰ ਦੱਸ ਦੂੰਗਾ।
ਹੂੰ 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 ਹਾਂਜੀ ਹਾਂਜੀ। ਕੁਛ ਵਿੱਚ ਪਾ ਕੇ ਕੀਤੇ ਸੁਕਾਏ ਆ ਕਿ ਨੈਚੁਰਲ ਕੁਦਰਤੀ ਸੁਕਾਏ ਆ?
ਹਾਂਜੀ ਹਾਂ, ਜ਼ਰੂਰ ਜ਼ਰੂਰ। ਹਾਂਜੀ, ਉਹੀ ਕਿ ਕਿੰਨੀ ਸ਼ੂਗਰ ਪਾਈ ਆ, ਕਿੰਨਾ ਸਾਲਟ ਪਾਇਆ, ਕਿੰਨੇ ਕੈਮੀਕਲਸ ਪਾਏ ਨੇ, ਕਿੰਨੇ ਪ੍ਰੀਜ਼ਰਵੇਟਿਵਸ ਪਾਏ ਨੇ।
ਹੂੰ ਹੂੰ ਲੰਮਾ ਰੱਖਣ ਵਾਸਤੇ।
ਹਾਂਜੀ, ਉਹੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਮੈਂ ਥੋੜ੍ਹਾ ਅੱਗੇ ਜਾਣਾ ਸੀਗਾ ਕਿ ਆਪਾਂ ਚੈੱਕ ਨਹੀਂ ਕਰਦੇ ਕਦੀ ਵੀ ਲੇਬਲਸ ਵਗੈਰਾ, ਪਰ ਚੈੱਕ ਕਰਨੇ ਚਾਹੀਦੇ ਨੇ ਸਾਨੂੰ।
ਹੂੰ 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 ਹੂੰ
ਸਾਨੂੰ ਪਤਾ ਲੱਗ ਜਾਂਦਾ ਕਾਫੀ ਕੁਛ ਲੇਬਲ ਦੇਖ ਕੇ ਕਿ ਕੀ ਇੰਗਰੀਡੀਐਂਟਸ ਨੇ, ਉਹਨਾਂ ਤੋਂ ਪਤਾ ਲੱਗ ਜਾਂਦਾ ਕਿ ਸਾਡੀ ਹੈਲਥ ਨੂੰ ਕੋਈ ਬੈਨੀਫਿਟ ਹੁੰਦਾ ਵੀ ਪਿਆ ਕਿ ਆਪਾਂ ਉੱਦਾਂ ਹੀ ਖਾਈ ਜਾਂਦੇ ਹਾਂ ਚੀਜ਼ਾਂ ਨੂੰ।
ਹੂੰ। ਦੇਖੀ, ਇੰਡੀਆ 'ਚ ਤਾਂ ਪਤਾ ਕੀ ਹੈ, ਇੰਡੀਆ 'ਚ ਤਾਂ ਅਕਸਰ ਅਸੀਂ ਦੇਖਦੇ ਸੀ ਜਿਹੜੇ ਲੈਵਲ ਆ ਉਹ ਕੋਈ ਇਦਾਂ ਤਾਂ ਬਣਾਏ ਨਹੀਂ ਜਾਂਦੇ ਸੀ ਵੀ ਜਿਹੜੀ ਇੱਕ ਲੈਬੋਰਟਰੀ ਨੇ ਉਹ ਟੈਸਟ ਕਰਕੇ ਤੇ ਲੈਬੋਰਟਰੀ ਨੇ ਦੱਸਤੇ ਵੀ ਇੰਨੇ ਇੰਨੇ ਇਹਦੇ 'ਚ ਆਹ ਚੀਜ਼ਾਂ।
ਹਾਂਜੀ, ਇੰਨੇ ਇੰਗਰੀਡੀਐਂਟਸ ਨੇ।
ਉਹ ਤਾਂ ਇੱਕ ਲਿਫਾਫੇ ਪ੍ਰੈਸ ਬਣਾਉਣ ਵਾਲੇ ਨੂੰ ਕਹਿ ਦਿੰਦੇ ਵੀ ਇੰਨਾ ਇੰਨਾ ਲਿਖ ਦੇ, ਉਹਨੂੰ ਡਿਜ਼ਾਈਨ ਕਰਕੇ ਜਿਹੜਾ ਭੇਜਤਾ ਉਹਨੇ ਛਾਪਤਾ।
ਹਾਂਜੀ ਹਾਂਜੀ। ਹੂੰ।
ਸੋ ਉਹ ਲਾਜ਼ਮੀ ਨਹੀਂ ਸੀ, ਪਰ ਇੱਥੇ ਤਾਂ ਲਾਜ਼ਮੀ ਆ।
ਅੱਛਾ, ਹਾਂਜੀ, ਇੱਥੇ ਲਾਜ਼ਮੀ ਹੈਗਾ। ਹਾਂਜੀ ਹਾਂਜੀ
ਇੱਥੇ ਤਾਂ ਜਿਹੜੀ ਚੀਜ਼ ਉੱਤੇ ਦਿੰਨੇ ਆ ਤੁਸੀਂ, ਤਾਂ ਜੇ ਉਹ ਨਹੀਂ ਹੈ ਤਾਂ ਤੁਸੀਂ ਤੁਹਾਨੂੰ ਸਜ਼ਾ ਦੇ ਭਾਗੀਦਾਰ ਹੋ।
ਹਾਂਜੀ, ਜ਼ਰੂਰ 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 ਜ਼ਰੂਰ, ਇੱਥੇ ਤਾਂ ਜ਼ਰੂਰ ਹਰ ਇੱਕ ਚੀਜ਼ 'ਚ ਹੈਗਾ।
ਜੀ ਜੀ।
ਤੇ ਮੈਂ ਥੋੜ੍ਹੇ ਜਿਹੇ ਲੈਵਲਸ ਦੱਸ ਦਿੰਦਾ ਹੁਣ, ਜਿਹੜੇ different types of processed food ਹੈਗੇ ਨੇ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀਗੀ, ਉਹਨਾਂ ਦੇ ਗੋ ਥਰੂ ਹੋ ਜਾਂਦੇ ਆ।
ਹੂੰ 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 ਹੂੰ
ਜਿਹੜੀ ਸਭ ਤੋਂ ਪਹਿਲਾਂ ਹੁੰਦਾ ਮਿਨੀਮਲੀ processed food, ਜਿਹੜੇ ਸਭ ਤੋਂ ਘੱਟ ਪ੍ਰੋਸੈਸ ਦੇ ਥਰੂ ਜਾਂਦੇ ਨੇ, ਇਹਨਾਂ ਨੂੰ ਘੱਟ ਚੀਜ਼ਾਂ ਨਾਲ ਮੈਨੀਪੂਲੇਟ ਕੀਤਾ ਜਾਂਦਾ ਤਾਂ ਕਿ ਇਹ ਰਹਿ ਸਕਣ ਜ਼ਿਆਦਾ ਦੇਰ।
ਹੂੰ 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 ਜੀ ਜੀ। ਹੂੰ
ਤੇ ਇਹ ਜਿਹੜੇ ਪ੍ਰੋਸੈਸਿਸ ਹੁੰਦੇ ਨੇ, ਇਹ ਮੋਸਟਲੀ ਫਰੈਸ਼ ਚੀਜ਼ਾਂ ਰੱਖਣ ਲਈ ਥੋੜ੍ਹੀ ਜ਼ਿਆਦਾ ਦੇਰ ਉਹ ਹੁੰਦੇ ਨੇ ਕਿ ਤੁਸੀਂ ਜਿੱਦਾਂ, ਹਾਂਜੀ, ਕਿ ਜਿਵੇਂ fresh fruit ਕੱਟ ਕੇ ਡੱਬੇ 'ਚ ਰੱਖ ਲਿਆ, ਉਹ ਥੋੜ੍ਹਾ ਮਿਨੀਮਲੀ ਪ੍ਰੋਸੈਸ ਹੋ ਗਿਆ।
ਹੂੰ ਹੂੰ ਕੋਸ਼ਿਸ਼ ਕੀਤੀ ਜਾਂਦੀ ਆ। ਹੂੰ
ਫਰੋਜ਼ਨ ਫਰੂਟ ਹੋ ਗਏ, ਫਰੋਜ਼ਨ ਵੈਜੀਜ਼ ਹੋ ਗਈਆਂ ਜਿਹੜੀਆਂ ਆਪਾਂ ਫਰੀਜ਼ਰ 'ਚ ਰੱਖਦੇ ਹਾਂ, ਉਹ ਚੀਜ਼ਾਂ ਹੋ ਗਈਆਂ।
ਹੂੰ ਹੂੰ ਹੂੰ
ਤੇ ਦਹੀਂ ਵੀ ਜਿਹੜੀ ਹੈਗੀ ਆ, ਉਹ ਐਕਚੁਅਲੀ processed food ਹੀ ਹੈਗਾ।
ਹੂੰ
ਐਗਸ ਵੀ ਪ੍ਰੋਸੈਸਡ ਨੇ, ਕਿਉਂਕਿ ਉਹ ਤੁਸੀਂ ਦੇਖਦੇ ਹੋ ਕਿੰਨੀ ਦੇਰ ਰਹਿੰਦੇ ਨੇ, ਦਹੀਂ ਹੋ ਗਈ ਕਿੰਨੀ ਦੇਰ ਰਹਿੰਦੀ ਆ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਬਸ ਥੋੜ੍ਹੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ ਤਾਂ ਕਿ ਇਹ ਜ਼ਿਆਦਾ ਦੇਰ ਰਹਿਣ ਤੇ ਉਹਨਾਂ ਦੀ ਜਿਹੜੀ ਫਰੈਸ਼ਨੈਸ ਹੈ ਉਹ ਐਕਸਟੈਂਡ ਹੋ ਸਕੇ।
ਹੂੰ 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 ਹੂੰ
ਹਾਂਜੀ, ਤੇ ਤੁਸੀਂ ਕਹਿ ਸਕਦੇ ਹੋ ਜਿੱਦਾਂ ਤੁਸੀਂ ਸੁਲਤਾਨ ਮੈਸਰ ਕੀਤੇ ਸੀ, ਮੈਂਸ਼ਨ ਕੀਤੇ ਸੀ, ਉਹ ਵੀ ਜਿੱਦਾਂ ਕਹਿ ਸਕਦੇ ਹੋ ਕਿ ਮਿਨੀਮਲੀ ਪ੍ਰੋਸੈਸਡ ਨੇ, ਕਿ ਇੰਨੀ ਪ੍ਰੋਸੈਸਿੰਗ ਦੇ ਥਰੂ ਨਹੀਂ ਜਾਂਦੇ ਉਹ।
ਹੂੰ ਹੂੰ ਜੀ ਜੀ ਜੀ। ਹੂੰ ਹੂੰ।
ਹਾਂਜੀ,
ਫਿਰ ਜ਼ਿਆਦੇ ਕਿਹੜੇ ਆ?
ਹਾਂ, ਉਸ ਤੋਂ ਬਾਅਦ ਆ ਜਾਂਦੇ ਨੇ ਫਿਰ ਜਿਹੜੇ ਮੋਡਰੇਟਲੀ ਪ੍ਰੋਸੈਸਡ ਹੁੰਦੇ ਨੇ।
ਹੂੰ ਹੂੰ
ਇਹ ਹੁਣ ਉਹ ਤੋਂ ਥੋੜ੍ਹਾ ਅਗਲਾ ਲੈਵਲ ਆ ਜਾਂਦਾ।
ਹੂੰ ਹੂੰ।
ਇਹ ਜਿਹੜੇ ਫੂਡਸ ਹੁੰਦੇ ਨੇ, ਇਹਨਾਂ 'ਚ ਫਲੇਵਰ ਵੀ ਪਾਇਆ ਜਾਂਦਾ ਨਾਲ ਨਾਲ ਇੰਗਰੀਡੀਐਂਟਸ ਦੇ ਨਾਲ।
ਅੱਛਾ, ਟੇਸਟ ਬਦਲਿਆ।
ਜਿੱਦਾਂ ਹੁਣ ਦਹੀਂ ਆ ਗਈ, ਦਹੀਂ ਦੀ ਗੱਲ ਕੀਤੀ ਸੀ ਆਪਾਂ, ਮਿਨੀਮਲੀ ਪ੍ਰੋਸੈਸਡ ਆ।
ਹਾਂਜੀ। ਹੂੰ।
ਹੁਣ ਇੱਥੇ ਫਲੇਵਰਡ ਵਾਲੀਆਂ ਦਹੀਂ ਆਉਂਦੀਆਂ, ਜਿਹਦੇ ਉਹ ਮੋਡਰੇਟਲੀ ਪ੍ਰੋਸੈਸਡ ਹੋ ਗਈ ਕਿ ਤਾਂ ਕਿ ਸਾਨੂੰ ਸਵਾਦ ਜ਼ਿਆਦਾ ਲੱਗੇ।
ਆਉਂਦੀਆਂ ਜੀ। ਹੂੰ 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 ਹੂੰ
ਉਹਦੇ ਸ਼ੂਗਰ ਜ਼ਿਆਦਾ ਪਾਈ ਹੁੰਦੀ ਹੈ। ਮੈਂਗੋ ਦਹੀਂ ਆ ਗਈ, ਸਟ੍ਰਾਬੇਰੀ ਦਹੀਂ ਆ ਗਈ, ਜੋ ਵੀ ਡਿਫਰੈਂਟ ਤਰ੍ਹਾਂ ਦੀ ਹੁੰਦੀ ਆ, ਉਹ ਨੈਕਸਟ ਸਟੈਪ ਆ ਗਿਆ ਕਿ ਸਾਨੂੰ ਜ਼ਿਆਦਾ ਸਵਾਦ ਲੱਗੇ।
ਹੂੰ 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 ਹੂੰ।
ਇਹ ਫਿਰ ਜਿੱਦਾਂ ਬ੍ਰੈਡ ਜਿਹੜੀ ਹੁੰਦੀ ਆ, ਉਹ ਵੀ ਐਕਚੁਅਲੀ ਮੋਡਰੇਟਲੀ ਪ੍ਰੋਸੈਸਡ ਹੁੰਦੀ ਹੈ।
ਅੱਛਾ।
ਪ੍ਰੋਸੈਸਡ, ਹਾਂਜੀ। ਸਾਨੂੰ ਪਤਾ ਨਹੀਂ ਹੁੰਦਾ ਇਹ ਚੀਜ਼ਾਂ, ਪਰ ਬ੍ਰੈਡ ਨੂੰ ਤੁਸੀਂ ਦੇਖੋਗੇ, ਉਹਦੇ ਵਿੱਚ ਵੀ ਕਾਫੀ ਸਾਲਟ ਪਾਇਆ ਹੁੰਦਾ, ਉਹਦੇ ਵਿੱਚ ਵੀ ਪਾਏ ਹੁੰਦੇ ਨੇ ਕਾਫੀ ਪ੍ਰੀਜ਼ਰਵੇਟਿਵਸ ਤਾਂ ਕਿ ਥੋੜੀ ਜ਼ਿਆਦਾ ਦੇਰ ਰਹਿ ਸਕੇ।
ਹੂੰ ਹੂੰ।
ਜਿਹੜੀ ਕਮਰਸ਼ੀਅਲੀ ਹੁੰਦੀ ਹੈ, ਘਰੇ ਬਣਾਉਂਗੇ ਤਾਂ ਹੋਰ ਗੱਲ ਹੈ ਚਲੋ।
ਰਹਿ ਸਕੇ। ਹੂੰ ਹੂੰ ਹੂੰ। ਹੋਰ ਗੱਲ ਹੈ।
ਹਾਂ, ਪਰ ਜਿਹੜੀ ਕਮਰਸ਼ੀਅਲ ਹੁੰਦੀ ਹੈ, ਉਹਨੂੰ ਵੀ ਜ਼ਿਆਦਾ ਐਕਸਟੈਂਡ ਕਰਨ ਲਈ ਬਣਾਇਆ ਜਾਂਦਾ।
ਹੂੰ। ਤੇ ਜਿਹੜੇ ਡੱਬਿਆਂ ਦੇ ਵਿੱਚ ਵੀ ਮੈਂ ਦੇਖਦਾ, ਜਿਵੇਂ ਮਟਰ ਆ, ਮੱਕੀ ਦੇ ਦਾਣੇ ਆ, ਹੋਰ ਉਹ ਇੱਕ ਪ੍ਰੋਪਰ ਪਾਣੀ ਜਿਹਾ ਪਾ ਕੇ ਤੇ ਉਹਦੇ ਵਿੱਚ ਪਾਏ ਹੁੰਦੇ ਕੈਨ ਦੇ ਵਿੱਚ ਉਹ।
ਹਾਂਜੀ ਹਾਂਜੀ। ਕੈਨ 'ਚ, ਹਾਂਜੀ। ਉਹ ਹੁਣ ਡੱਬੇ ਡੱਬੇ ਤੇ ਡਿਪੈਂਡ ਕਰ ਸਕਦਾ, ਪਰ ਉਹੀ ਮੈਂ ਇਸ ਤੋਂ ਬਾਅਦ ਇੱਕ ਹੋਰ ਆਉਂਦੀ ਹੈ ਟਾਈਪ, ਉਹ ਹੁੰਦੀ ਹੈ ਹਾਈਲੀ ਪ੍ਰੋਸੈਸਡ ਜਾਂ ਫਿਰ ਅਲਟਰਾ ਹਾਈ ਪ੍ਰੋਸੈਸਡ।
ਹੂੰ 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 ਹੂੰ। ਓ।
ਜਿਹੜੇ ਮਟਰ ਵਗੈਰਾ ਡੱਬੇ ਕੈਨਸ ਵਗੈਰਾ ਦੇ ਵਿੱਚ ਪਾਏ ਜਾਂਦੇ ਨੇ, ਉਹ ਇੰਗਰੀਡੀਐਂਟਸ ਚੈੱਕ ਕਰਨੇ ਪੈਣਗੇ, ਉਹ ਮੋਸਟ ਲਾਈਕਲੀ ਮੋਡਰੇਟਲੀ ਜਾਂ ਫਿਰ ਅਲਟਰਾ ਹਾਈ ਪ੍ਰੋਸੈਸਡ ਦੇ ਵਿੱਚ ਆ ਜਾਣਗੇ ਮੇਰੇ ਹਿਸਾਬ ਨਾਲ।
ਹੂੰ ਹੂੰ। ਇਹ ਲਿਖਿਆ ਹੁੰਦਾ ਵੀ ਹਾਈ ਕੀਤਾ ਜਾਂ ਮਿਡਲ?
ਨਾ, ਇਹ ਲਿਖਿਆ ਨਹੀਂ ਹੁੰਦਾ, ਇਹ ਆਪ ਹੀ ਪਤਾ ਕਰਨਾ ਪਏਗਾ।
ਲਿਖਿਆ ਨਹੀਂ, ਇਹ ਤਾਂ ਆਪ ਪਤਾ ਕਰਨਾ।
ਹਾਂਜੀ, ਇਹ ਆਪ ਹੀ ਥੋੜ੍ਹਾ ਜਿਹਾ ਦੇਖਣਾ ਪਏਗਾ ਇੰਗਰੀਡੀਐਂਟਸ ਨੂੰ ਕਿ ਤੁਸੀਂ ਜੇ ਦੇਖੋਗੇ ਅਲਟਰਾ ਹਾਈ ਪ੍ਰੋਸੈਸਡ 'ਚ ਕੀ ਹੁੰਦਾ ਕਿ ਜਿਹੜੀ ਸ਼ੂਗਰ ਹੁੰਦੀ ਆ, ਸਾਲਟ ਹੁੰਦਾ, ਉਹ ਬਹੁਤ ਜ਼ਿਆਦਾ ਪਾਇਆ ਹੁੰਦਾ।
ਹੂੰ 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 ਹੂੰ
ਜਿਵੇਂ ਤੁਸੀਂ ਕੋਕ ਦਾ can ਦੇਖਿਆ, ਇੱਕ ਜਿਹੜਾ ਐਡਾ ਕੁ ਕੈਨ ਹੁੰਦਾ 355 ਮਿਲੀਲੀਟਰ ਦਾ, ਤੁਸੀਂ ਮੰਨੋਗੇ ਨਹੀਂ, ਉਹਦੇ 'ਚ 10 ਟੀਸਪੂਨ ਦੀ ਸ਼ੂਗਰ ਹੁੰਦੀ ਹੈ, 10 ਟੀਸਪੂਨ ਦੀ।
ਹੂੰ। ਜੀ ਜੀ। ਹੂੰ।
ਤੇ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈਗੀ ਆ, ਉਹ ਕਹਿੰਦੀ ਹੈ ਕਿ ਸਾਨੂੰ ਸੇਫ ਹੈਗਾ ਇੱਕ ਦਿਨ 'ਚ 6 ਟੀਸਪੂਨ।
ਬਹੁਤ ਜ਼ਿਆਦਾ। ਹੂੰ
ਫਿਰ ਤੁਸੀਂ ਇੱਕ ਕੋਕ ਦਾ can ਪੀ ਲਿਆ, ਉਹ ਤਾਂ ਚਾਰ ਤੁਸੀਂ ਆਲਰੇਡੀ ਵੱਧ ਪੀ ਲਏ।
ਹੂੰ। ਉਹ ਆਪਣੇ ਤਾਂ ਇਹ ਵੀ ਹੈਗਾ ਵੀ ਇੱਕ ਨਾਲ ਵੀ ਨਹੀਂ ਕਈ ਵਾਰੀ ਸਾਰਦੇ ਕੋਕ ਦੇ, ਇੱਕ ਦਿਨ ਚ ਕਿੰਨੇ ਕਿੰਨੇ ਪੀ ਲੈਂਦੇ ਆ।
ਹਾਂਜੀ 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 ਹਾਂਜੀ, ਕਿ ਇੱਕ ਦੋ ਜਿਵੇਂ ਜੋ ਵੀ ਹੈਗਾ।
ਹੂੰ।
ਤੇ ਉਹੀ ਆਸਟ੍ਰੇਲੀਅਨਸ ਜਿਹੜੇ ਹੈਗੇ ਨੇ, ਆਰਾਮ ਨਾਲ 14 ਤੋਂ 16 ਟੀਸਪੂਨ ਸ਼ੂਗਰ ਪੀ ਜਾਂਦੇ ਨੇ ਮੇਰਾ ਖਿਆਲ ਰੋਜ਼ ਦੇ।
ਡੇਲੀ। ਹੂੰ
ਹਾਂਜੀ, ਤੇ ਹੁਣ ਜਿਹੜੀ ਆ ਲਾਸਟ ਹੈਗੀ ਆ, ਜਿੱਦਾਂ ਮੈਂ ਹੋਰ ਕਿਹਾ ਸੀਗਾ, ਇਹ ਮੋਸਟ ਡੇਂਜਰਸ ਨੇ ਜਿਹੜੇ ਅਲਟਰਾ ਹਾਈ processed ਫੂਡਸ ਹੁੰਦੇ ਨੇ।
ਹੂੰ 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 ਹੂੰ
ਜੇ ਤੁਸੀਂ ਫਾਸਟ ਫੂਡ ਤੇ ਜਾਓਗੇ, KFC ਹੋ ਗਿਆ, ਮੈਕਡੋਨਲਡਸ ਹੋ ਗਿਆ, ਹੰਗਰੀ ਜੈਕਸ ਹੋ ਗਿਆ, ਉਹਨਾਂ ਕੋਲ ਜਿਹੜੀਆਂ ਪੈਟੀਜ਼ ਵਗੈਰਾ ਹੁੰਦੀਆਂ, ਉਹ ਯੂਜੂਅਲੀ ਅਲਟਰਾ ਹਾਈ ਪ੍ਰੋਸੈਸਡ ਹੁੰਦੀਆਂ।
ਹੂੰ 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 ਹੂੰ
ਇਸੇ ਕਰਕੇ ਉਹ ਜ਼ਿਆਦਾ ਮਾੜੇ ਹੁੰਦੇ ਨੇ ਕਿ ਸਾਨੂੰ ਸਵਾਦ ਤਾਂ ਬਹੁਤ ਲੱਗਦੇ ਨੇ, ਪਰ ਉਹ ਨੁਕਸਾਨ ਕਰਦੇ ਨੇ ਸਾਡੀ ਸਿਹਤ ਤੇ, ਕਿ ਉਹਨਾਂ 'ਚ ਇੰਨਾ ਲੂਣ ਪਾਇਆ ਹੁੰਦਾ, ਇੰਨੇ ਪ੍ਰੀਜ਼ਰਵੇਟਿਵਸ ਪਾਏ ਹੁੰਦੇ ਨੇ ਤਾਂ ਕਿ ਜਿਹੜੀਆਂ ਪੈਟੀਜ਼ ਨੇ, ਚਿਕਨ ਦੀਆਂ ਹੋ ਗਈਆਂ, ਬੀਫ ਦੀਆਂ ਹੋ ਗਈਆਂ, ਇੱਥੇ ਜਿਹੜੀਆਂ ਮਿਲਦੀਆਂ, ਉਹ ਜ਼ਿਆਦਾ ਦੇਰ ਰਹਿ ਸਕਣ, ਜੇ ਜ਼ਿਆਦਾ ਦੇਰ ਚੱਲ ਸਕਣ, ਤੇ ਉਹੀ ਚੀਜ਼ਾਂ ਹੁੰਦੀਆਂ।
ਹੂੰ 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 ਹੂੰ
ਤੇ ਅਲਟਰਾ ਹਾਈ ਪ੍ਰੋਸੈਸਡ 'ਚ ਹੋਰ ਆ ਜਾਂਦੀਆਂ ਚੀਜ਼ਾਂ, ਚਿਪਸ ਹੋ ਗਏ ਜਿਵੇਂ, ਸੌਫਟ ਡਰਿੰਕ ਸਾਰੀਆਂ ਹੀ ਆ ਜਾਂਦੀਆਂ, ਚਿਪਸ, ਸੌਫਟ ਡਰਿੰਕਸ, ਸਭ ਕੁਝ ਉਹ ਜਿਹੜਾ ਹੁੰਦਾ ਉਸ।
ਹੂੰ ਹੂੰ ਹੂੰ। ਤਾਂ ਹੀ ਇਹਨਾਂ ਨੂੰ ਖਤਰਨਾਕ ਕਿਹਾ ਜਾਂਦਾ ਵਾ।
ਹਾਂਜੀ ਹਾਂਜੀ, ਇਹ ਹਾਂਜੀ
ਤੇ ਇਹਦੇ ਚ ਹਿਤ ਕੰਵਰ, ਜਿਵੇਂ ਹੁਣ ਆਪਾਂ ਮੈਂ ਦੁੱਧ ਦਾ ਕੁਐਸਚਨ ਆ ਰਿਹਾ ਸੀ ਮੇਰੇ ਮਨ 'ਚ ਵੀ ਜਿਹੜਾ ਦੁੱਧ ਆ, ਆਮ ਅਕਸਰ ਆਪਾਂ ਨੂੰ ਦੋ ਕਿਸਮ ਦਾ ਦੁੱਧ ਮਿਲਦਾ।
ਹਾਂਜੀ। ਹੂੰ।
ਇੱਕ ਮਿਲਦਾ ਗਾ ਜਿਹੜਾ ਆਮ ਕੇਨੀ ਦੇ ਵਿੱਚ ਆਪਾਂ 3 ਲੀਟਰ 2 ਲੀਟਰ ਚ ਲੈ ਕੇ ਆਉਂਦੇ, ਜਿਹਨੂੰ ਫਰੈਸ਼ ਮਿਲਕ ਕਹਿ ਦਿੰਦੇ ਆ।
ਹਾਂਜੀ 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 ਹਾਂਜੀ
ਇੱਕ ਆਉਂਦਾ ਲੌਂਗ ਲਾਈਫ, ਫਿਰ ਲੌਂਗ ਲਾਈਫ ਦੇ ਵਿੱਚ ਵੀ ਇਹ ਦਿੱਕਤ ਹੈਗੀ?
ਹਾਂਜੀ। ਲੌਂਗ ਲਾਈਫ ਦੇ ਵਿੱਚ ਮੋਸਟ ਲਾਈਕਲੀ ਉਹਨਾਂ ਨੇ ਥੋੜ੍ਹਾ ਜਿਹਾ ਐਡ ਕੀਤੇ ਹੋਣਗੇ ਪ੍ਰੀਜ਼ਰਵੇਟਿਵਸ ਮੇਰੇ ਹਿਸਾਬ ਨਾਲ।
ਹਾਂ। ਹੂੰ
ਬਾਕੀ ਤੁਸੀਂ ਇੰਗਰੀਡੀਐਂਟਸ ਚੈੱਕ ਕਰ ਸਕਦੇ ਹੋ, ਉੱਥੇ ਲਿਖਿਆ ਹੁੰਦਾ ਹਮੇਸ਼ਾ ਕਿ ਪ੍ਰੀਜ਼ਰਵੇਟਿਵਸ ਪਾਏ ਨੇ ਜਾਂ ਫਿਰ ਕੁਛ ਸ਼ੂਗਰ ਪਾਈ ਆ, ਜ਼ਿਆਦਾ ਸਾਲਟ ਪਾਇਆ, ਜੋ ਵੀ ਹੁੰਦਾ।
ਹੂੰ ਹੂੰ
ਸਾਲਟ ਸ਼ੂਗਰ ਤਾਂ ਨਹੀਂ ਪਾਉਣਗੇ ਮਿਲਕ 'ਚ, ਅਨਲਾਈਕਲੀ ਆ, ਪਰ ਪ੍ਰੀਜ਼ਰਵੇਟਿਵਸ ਐਡ ਕਰ ਸਕਦੇ ਨੇ।
ਹੂੰ ਹੂੰ ਮੈਂ ਨਾ ਆਪਦਾ ਨਿੱਜੀ ਤਜਰਬਾ ਦੱਸਦਾ, ਮੈਂ ਤਕਰੀਬਨ 2 ਦਹਾਕਿਆਂ ਤੋਂ ਆਸਟਰੇਲੀਆ 'ਚ ਹਾਂ।
ਹਾਂਜੀ। ਹੂੰ।
ਪਹਿਲਾ ਸਾਲ ਕੁ ਮੰਨ ਲਓ ਮੈਂ ਫਰੈਸ਼ ਦੁੱਧ ਲਿਆ ਤੇ ਉਹ ਹੁਣ ਰੋਜ਼ ਨਿੱਤ ਵੱਡੀ ਆ ਵੀ ਤਿੰਨ ਘੁੰਨੀਆਂ ਆਈਆਂ ਚੱਕ ਕੇ ਲਿਆਓ, ਸ਼ਾਮ ਨੂੰ ਮੁੱਕ ਜਾਂਦੀਆਂ, ਰੋਜ਼ ਜਾਣਾ ਸ਼ੌਪ ਕਰਨੀ ਕਾਫੀ ਔਖਾ ਸੀ।
ਹਾਂਜੀ। ਹਾਂਜੀ। ਹਾਂ। ਹੂੰ। ਹਾਂਜੀ। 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 ਹੂੰ।
ਤਾਂ ਚਲੋ ਲੌਂਗ ਲਾਈਫ ਮਿਲਕ ਇੱਥੇ ਸਾਡੇ ਜਿਹੜੇ ਤਾਂ ਆਸਟਰੇਲੀਆ ਦੇ ਦਰਸ਼ਕ ਆ ਉਹਨਾਂ ਨੂੰ ਤਾਂ ਪਤਾ ਵੀ ਲੌਂਗ ਲਾਈਫ ਮਿਲਕ ਹੀ ਆ, ਪਰ ਬਾਹਰ ਜੋ ਦੱਸੀ ਦਾ ਇੰਡੀਆ ਜਾ ਕੇ ਗੱਲ ਕਰੀਦੀ ਆ ਤਾਂ ਉਹਨਾਂ ਨੂੰ ਯਕੀਨ ਨਹੀਂ ਆਉਂਦਾ।
ਹੂੰ। ਹੂੰ। ਹਾਂਜੀ।
ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਕੀ ਕਰਦਾ, 5 ਕੁਇੰਟਲ ਦੁੱਧ ਇਕੱਠਾ ਚੱਕ ਲਿਆਉਣਾ ਇੱਕੋ ਦਿਨ ਹੀ, ਤੇ ਉਹ ਗਰਾਜ ਦੇ ਵਿੱਚ ਢੇਰੀ ਲਾ ਦਿੰਦਾ ਲਿਆ ਕੇ, ਤੇ ਉੱਥੋਂ ਚੱਕ ਚੱਕ ਕੇ ਅਸੀਂ ਯੂਜ਼ ਕਰਕੇ ਪੀਂਦੇ ਰਹਿੰਦੇ ਹਾਂ।
ਹਾਂਜੀ। ਹੂੰ। ਹੂੰ। 5 ਕੁਆਂਟਲ। ਹਾਂਜੀ।
ਫੁੱਲ ਕਰੀਮ ਲਿਆ ਕੇ 5 ਕੁਇੰਟਲ ਇੱਕ ਪਾਸੇ ਰੱਖਤਾ, ਹਾਂ ਲੌਂਗ, ਤੇ ਉਹ ਤਾਂ ਸਾਲ ਵੀ ਉਹਦੀ ਡੇਟ ਦੀ 1 ਸਾਲ ਤੋਂ ਉੱਤੇ ਡੇਟ ਹੁੰਦੀ ਆ।
ਹਾਂਜੀ। ਹਾਂਜੀ, ਲੌਂਗ ਲਾਈਫ, ਹਾਂਜੀ। ਉਹ ਕਿੰਨੀ ਕੁ ਦੇਰ ਚੱਲਦਾ ਫਿਰ? ਅੱਛਾ। ਅੱਛਾ ਅੱਛਾ, ਕਾਫੀ ਦੇਰ ਹੈ।
ਸੋ ਇਸ ਕਰਕੇ ਉਹ ਮੈਨੂੰ ਕਈ ਵਾਰੀ ਲੋਕ ਕਹਿ ਦਿੰਦੇ ਆ ਵੀ ਇਹ ਦੁੱਧ ਨਾ ਪੀਓ, ਇਹ ਡੱਬਾ ਬੰਦ ਆ, ਇੱਕ ਤਾਂ ਇਹ ਇਹਨੂੰ ਟਰੀਟ ਕੀਤਾ ਹੋਇਆ।
ਹੂੰ। ਹਾਂਜੀ। ਹਾਂਜੀ।
ਤੇ ਮੈਨੂੰ ਹੁਣ ਆਪਣਾ ਕੀ ਹੁੰਦਾ, ਜਿਹੜਾ ਅਰਧ ਨੌਲੇਜ ਹੁੰਦੀ ਆ, ਹਾਫ ਨੌਲੇਜ ਜਿਹਨੂੰ ਕਹਿੰਦੇ ਆ, ਉਹ ਬਹੁਤ ਡੇਂਜਰਸ ਹੁੰਦੀ ਆ।
ਹਾਂਜੀ। ਹਾਂਜੀ।
ਆਪਾਂ ਉਹਨਾਂ ਚੋਂ ਆਉਣੇ ਆ ਹਾਫ ਨੌਲੇਜ ਵਾਲਿਆਂ ਚੋਂ, ਕਿਉਂਕਿ ਆਪਾਂ ਉਹਦੀ ਨੌਲੇਜ ਦਾ ਇੱਕ ਪੈਮਾਨਾ ਪਤਾ ਕੀ ਆ, ਹੁਣ ਅੱਜ ਜਾ ਕੇ ਮੈਂ ਲੈਵਲ ਪੜੂੰਗਾ, ਹੁਣ ਦੇਖੂੰਗਾ ਵੀ ਉਹਦੇ 'ਚ ਕੀ ਆ, ਮੈਂ ਲੈਵਲ ਪੜ੍ਹ ਕੇ ਉਹਦੀ ਉਹ ਵੀ ਕਰੂੰਗਾ, ਮੈਂ ਜਿਹੜੀ ਰਿਸਰਚ ਵੀ ਕਰੂੰਗਾ, ਸਾਰੇ ਕਿਤੇ ਜਾ ਕੇ AI ਤੋਂ ਪੁੱਛੂੰਗਾ ਵੀ ਕੀ ਆ।
ਹਾਂਜੀ। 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 ਹੂੰ। ਹੂੰ। ਹਾਂਜੀ, ਲੇਬਲ। ਹਾਂਜੀ। ਰਿਸਰਚ। ਹਾਂਜੀ। ਹਾਂਜੀ।
ਪਰ ਮੇਰਾ ਆਪਦਾ ਨਿੱਜੀ ਕੋਲੋਂ ਹੀ ਘੜਿਆ ਹੋਇਆ ਜਵਾਬ ਅੱਧੀ ਨੌਲੇਜ ਨਾਲ ਪਤਾ ਕੀ ਹੁੰਦਾ, ਮੈਂ ਕਹਿ ਦਿੰਦਾ ਯਾਰ 2 ਦਹਾਕੇ ਹੋ ਗਏ ਆਸਟਰੇਲੀਆ 'ਚ ਰਹਿੰਦਿਆਂ ਨੂੰ ਤੇ ਉਹੀ ਦੁੱਧ ਪੀਂਦੇ ਆ, ਸਾਨੂੰ ਤਾਂ ਕੁਝ ਹੋਇਆ ਨਹੀਂ ਤੇ ਅਸੀਂ ਤਾਂ ਵਧੀਆ ਫਿੱਟ ਫਾਰ ਆ।
ਹੂੰ। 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 ਹਾਂਜੀ। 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 ਹਾਂਜੀ।
ਤੇ ਉਹ ਇੱਕ ਇੰਨੇ ਕੁ ਨਾਲ ਅਸੀਂ ਦੇ ਸਕਦੇ ਹਾਂ, ਤੇ ਹੋ ਸਕਦਾ ਕਿ ਯਾਰ ਇਹਨਾਂ ਚੀਜ਼ਾਂ ਦੇ ਨਤੀਜੇ ਲੰਮਾ ਟਾਈਮ ਬਾਅਦ ਆਉਂਦੇ ਹੋਣ।
ਹੂੰ। ਹਾਂਜੀ, ਨਾਲੇ ਇਹ ਡਿਪੈਂਡ ਕਰਦਾ ਨਾ ਹੁਣ ਤੁਸੀਂ ਕਿੰਨਾ ਕੰਜ਼ਿਊਮ ਕਰਦੇ ਹੋ ਤੇ ਤੁਸੀਂ ਨਾਲ ਨਾਲ ਕੀ ਖਾਂਦੇ ਪਏ ਹੋ।
ਠੀਕ ਹੈ। ਹੂੰ ਹੂੰ
ਕਿ ਜੇ ਸਿਰਫ ਤੁਸੀਂ processed food ਖਾਓਗੇ, ਉਹ ਤੁਹਾਡੇ ਲਈ ਮਾੜਾ।
ਹੂੰ ਹੂੰ
ਕਿ ਜੇ ਤੁਸੀਂ ਫਿਰ ਵੀ ਬੈਲੈਂਸਡ ਡਾਈਟ ਖਾਂਦੇ ਪਏ ਹੋ, ਆਪਣੀ ਡਾਈਟ ਤੁਹਾਡੀ ਕਿੱਦਾਂ ਦੀ ਹੈ ਉਸ ਚੀਜ਼ ਤੇ ਵੀ ਡਿਪੈਂਡ ਕਰਦਾ ਨਾ।
ਹੂੰ ਹੂੰ
ਤੁਸੀਂ ਇਨਟੇਕ ਕੀ ਹੈ ਤੁਹਾਡਾ, ਹਰ ਇੱਕ ਚੀਜ਼ ਤੇ ਮੈਟਰ ਕਰਦਾ। ਫਿਰ ਤੁਹਾਡੀ ਐਕਸਰਸਾਈਜ਼ ਵੀ ਥੋੜ੍ਹੀ ਜਿਹੀ ਮੈਟਰ ਕਰਦੀ ਹੈ ਉਸ ਚੀਜ਼ ਤੇ। ਫਿਰ ਆਹੀ ਜਿੱਦਾਂ ਅਲਟਰਾ ਹਾਈ ਪ੍ਰੋਸੈਸਡ 'ਚ ਹੋਰ ਆ ਜਾਂਦੇ ਨੇ, ਜਿਵੇਂ ਕੇਕਸ ਹੋ ਗਏ ਜਿਹੜੇ ਲੈ ਕੇ ਆਉਂਦੇ ਹਾਂ ਆਪਾਂ, ਕਿੰਨੀ ਸ਼ੂਗਰ ਪਾਈ ਹੁੰਦੀ ਹੈ ਉਹਨਾਂ 'ਚ।
ਹੂੰ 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 ਹੂੰ
ਇੰਸਟੈਂਟ ਨੂਡਲਸ, ਮੈਗੀ ਜਿਵੇਂ ਹੋ ਗਈ, ਉਹ ਵੀ ਹੁੰਦੀ ਹੈ ਕਿ ਇਹ ਜਲਦੀ ਬਣਦੇ ਆ, 2 ਮਿੰਟਾਂ 'ਚ ਬਣਾ ਲੈਣੀ ਹੈ ਕਾਈਂਡ ਆਫ ਥਿੰਗ।
ਹੂੰ ਕੋਈ ਤਾਂ ਕਾਰਨ ਹੁੰਦਾ ਹੀ ਹੈ ਨਾ 2 ਮਿੰਟ 'ਚ ਕਿਉਂ ਬਣਦੀ ਆ।
ਹਾਂਜੀ। ਹਾਂਜੀ। ਹਾਂਜੀ, ਤੁਸੀਂ ਇੰਗਰੀਡੀਐਂਟਸ ਭਰੋਗੇ, ਉਹਦੇ 'ਚ ਲਿਖਿਆ ਹੋਏਗਾ ਕਿੰਨੇ ਤਰ੍ਹਾਂ ਦੇ ਪ੍ਰੀਜ਼ਰਵੇਟਿਵਸ ਹੋਣਗੇ, ਕਿੰਨਾ ਸਾਲਟ ਹੋਏਗਾ।
ਹੂੰ
ਤੇ ਇਹ ਪ੍ਰੋਬਲਮ ਕੀ ਹੁੰਦੀ ਹੈ ਕਿ ਜਿੱਦਾਂ ਹੁਣ ਆਪਾਂ ਚਿਪਸ ਦਾ ਪੈਕੇਟ ਹੁੰਦਾ ਜਿਹੜਾ ਆਪਾਂ ਖਾਂਦੇ ਹਾਂ, ਉਹਦੇ ਵਿੱਚ ਕੈਲਰੀਜ਼ ਤਾਂ ਹੁੰਦੀਆਂ ਨੇ ਪਰ ਕੋਈ ਨਿਊਟ੍ਰੀਸ਼ਨਲ ਵੈਲਿਊ ਨਹੀਂ ਹੁੰਦੀ।
ਹੂੰ ਹੂੰ ਹੂੰ
ਕਿ ਸਾਡੀ ਬਾਡੀ ਲਈ ਕੋਈ ਨਿਊਟ੍ਰੀਸ਼ਨਲ ਵੈਲਿਊ ਨਹੀਂ ਹੈਗੀ ਉਸ ਚੀਜ਼ ਦੀ, ਕਿ ਸਾਨੂੰ ਭੁੱਖ ਮਿਟ ਜੇਗੀ ਪਰ ਕੋਈ ਨਿਊਟ੍ਰੀਸ਼ਨਲ ਵੈਲਿਊ ਨਹੀਂ ਮਿਲੀ ਸਾਨੂੰ।
ਹੂੰ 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 ਉਹ ਤਾਂ ਫਾਇਦਾ ਤਾਂ ਕੋਈ ਹੋਇਆ ਨਹੀਂ।
ਹਾਂਜੀ, ਕਿ ਉਹ ਜਾਏ ਕਿੱਥੇ?
ਹੂੰ
ਕਿ ਕੋਈ ਵੀ ਚੀਜ਼ ਹੀ ਨਹੀਂ ਹੈਗੀ ਜਿਹੜੀ ਸਾਡੀ ਬਾਡੀ ਨੂੰ ਹੈਲਪ ਕਰ ਸਕੇ, ਆਪਾਂ ਖਾਂਦੇ ਪਏ ਹਾਂ।
ਹੂੰ ਹੂੰ
ਬਸ ਜਿੱਦਾਂ ਗੱਡੀ 'ਚ ਫਿਊਲ ਪਾਉਣ ਵਾਲੀ ਗੱਲ ਆ, ਪਰ ਫਿਊਲ ਬਸ ਜ਼ਿਆਦਾ ਵਧੀਆ ਨਾ ਹੋਏ, ਜਿੱਦਾਂ ਵਧੀਆ ਕੁਆਲਿਟੀ ਦਾ ਨਾ ਹੋਏ ਬਿਲਕੁਲ ਵੀ, ਜਿੱਦਾਂ।
ਬਸ ਬਸ ਬਸ। ਹੂੰ ਉਹੀ ਆ, ਮੱਝਾਂ ਨੂੰ ਆਪਾਂ ਤੂੜੀ ਪਾਉਂਦੇ ਆ ਇਕੱਲੀ, ਤੇ ਇਕੱਲੀ ਤੂੜੀ ਚੋਂ ਨਹੀਂ ਨਿਕਲਦਾ, ਉਹਨੂੰ ਤਾਂ ਨਾਲ ਆਪਾਂ ਵੀ ਖਲ ਸਰੋਂ ਦੀ ਹੋਰ ਬੜੇਵੇਂ ਪਾਉਣੇ ਆ ਤਾਂ ਉਹਨਾਂ ਨਾਲ ਹੀ ਉਹ ਦੁੱਧ ਦਿੰਦੀਆਂ।
ਹਾਂ। ਹਾਂਜੀ। ਹਾਂਜੀ, ਉਹੀ ਤਾਂ ਗੱਲ ਆ। ਹੂੰ।
ਇਕੱਲੀ ਤੂੜੀ ਤਾਂ ਇੱਕ ਢਿੱਡ ਭਰਨ ਵਾਸਤੇ ਆ।
ਹਾਂਜੀ, ਉਹੀ ਗੱਲ ਹੈਗੀ ਆ। ਹਾਂਜੀ, ਉਹੀ ਗੱਲ ਆ।
ਸੋ ਨਹੀਂ, ਇਹ ਬਹੁਤ ਵਧੀਆ ਤੁਸੀਂ ਗੱਲ ਕੀਤੀ, ਪਰ ਫਿਰ ਅਖੀਰ 'ਚ ਤਾਂ ਇਹੀ ਗੱਲ ਸਾਹਮਣੇ ਆਉਂਦੀ ਆ ਵੀ ਕੁਦਰਤ ਦੀ ਜਿਹੜੀ ਚੀਜ਼ ਬਣਾਈ ਹੋਈ ਆ, ਕੁਦਰਤ ਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਮਿਲਦੀਆਂ, ਉਹਨਾਂ ਦੇ ਉੱਤੇ ਸ਼ਾਇਦ ਹੋਰ ਚੀਜ਼ ਹੈ ਨਹੀਂ।
ਹੂੰ। ਹੂੰ। ਹਾਂਜੀ ਹਾਂਜੀ ਨਹੀਂ, ਜੋ ਨੈਚੁਰਲ ਹੈਗਾ ਉਹ ਤਾਂ ਬੈਸਟ ਆ ਫਿਰ।
ਫਿਰ ਜੇ ਹੁਣ ਕੋਈ ਸਬਜ਼ੀਆਂ ਹੀ ਲਾਓ ਆਪਾਂ, ਜਦੋਂ ਆਪਾਂ ਬਾਜ਼ਾਰ ਚੋਂ ਲਿਆ ਕੇ ਸਬਜ਼ੀਆਂ, ਫਰੈਸ਼ ਸਬਜ਼ੀ ਨੂੰ ਬਣਾ ਕੇ ਖਾਂਦੇ ਆ, ਉਹਦਾ ਸਵਾਦ ਹੋਰ ਹੁੰਦਾ, ਤੇ ਜਦੋਂ ਡੱਬਾ ਬੰਦ ਸਬਜ਼ੀ ਬਣਾਉਣੇ ਆ, ਉਹ ਗੱਲ ਤਾਂ ਨਹੀਂ ਬਣਦੀ।
ਜ਼ਰੂਰ ਜ਼ਰੂਰ, ਪਰ ਡਿਪੈਂਡ ਕਰਦਾ ਨਾ, ਹੁਣ ਕਈ ਡੱਬੇ ਹੁੰਦੇ ਨੇ ਜਿੱਦਾਂ ਉਹਨਾਂ ਤੇ ਜ਼ਿਆਦਾ ਸਾਲਟ ਪਾਇਆ, ਨਹੀਂ ਤਾਂ ਜ਼ਿਆਦਾ ਸਵਾਦ ਬਣਾਈਆਂ ਕਈ ਸਬਜ਼ੀਆਂ, ਸਪੈਸ਼ਲੀ ਕੈਂਡ, ਕਈ ਸਪੈਸ਼ਲ ਜ਼ਿਆਦਾ ਸਵਾਦ ਲਈ ਬਣਾਈਆਂ ਹੁੰਦੀਆਂ, ਉਹਨਾਂ ਦਾ ਵੀ ਫਿਰ ਉਹੀ ਨੁਕਸਾਨ ਹੀ ਹੁੰਦਾ ਕਿ ਜ਼ਿਆਦਾ ਸਵਾਦ ਹੀ ਜ਼ਿਆਦਾ ਪਿਆ ਸਾਨੂੰ, ਨਿਊਟ੍ਰੀਸ਼ਨਲ ਵੈਲਿਊ ਘੱਟ ਆ, ਕਿ ਫਰੈਸ਼ ਚੀਜ਼ ਤਾਂ ਫਰੈਸ਼ ਹੀ ਆ।
ਅੱਜ ਕੱਲ ਤਾਂ ਪੈਕੇਟ ਦੇ ਵਿੱਚ ਇੰਡੀਅਨ ਸਬਜ਼ੀਆਂ ਬਣੀਆਂ ਬਣਾਈਆਂ, ਮਟਰ ਪਨੀਰ, ਫਲਾਨਾ ਪਨੀਰ, ਸਾਰੀਆਂ ਦਾਲਾਂ ਇੰਡੀਅਨ ਸ਼ਾਪ ਤੋਂ 2-2 3-3 ਡਾਲਰ ਦੀਆਂ ਮਿਲ ਜਾਂਦੀਆਂ।
ਹਾਂਜੀ, ਉਹੀ ਗੱਲ ਹੈਗੀ।
ਮੇਰੇ ਵਰਗਾ ਦੇਖਦਾ ਵੀ ਚੱਲ ਮਾਈਕਰੋ ਮਾਰੀ ਤੇ ਖਾ ਲਿਆ ਮਿੰਟੋ ਮਿੰਟੀ।
ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਆਹ ਫੂਡਸ ਹੁੰਦੇ ਨੇ, ਕਿਉਂਕਿ ਇਹਨਾਂ 'ਚ ਜ਼ਿਆਦਾ ਸ਼ੂਗਰ ਹੁੰਦੀ ਹੈ, ਜ਼ਿਆਦਾ ਸਾਲਟ ਹੁੰਦੇ ਨੇ, ਅਨਹੈਲਦੀ ਫੈਟਸ ਹੁੰਦੀਆਂ ਨੇ, ਆਰਟੀਫੀਸ਼ੀਅਲ ਜਿਹੜੇ ਹੁੰਦੇ ਨੇ ਐਡੀਟਿਵਸ ਹੁੰਦੇ ਨੇ, ਪ੍ਰੀਜ਼ਰਵੇਟਿਵਸ ਵੀ ਹੁੰਦੇ ਨੇ, ਤੇ ਇਹ ਕਿੱਦਾਂ ਅਫੈਕਟ ਕਰਦੇ ਨੇ ਸਾਨੂੰ? ਡਾਇਬੀਟੀਜ਼ ਤਾਂ ਹੋ ਸਕਦੀਆਂ ਨੇ ਬਾਅਦ ਚੋਂ ਫਿਊਚਰ ਵਿੱਚ, ਓਬੀਸਿਟੀ, ਮੋਟਾਪਾ ਜਿਹੜਾ ਹੁੰਦਾ ਉਹ ਹੋ ਸਕਦਾ, ਹਾਰਟ ਡਿਜ਼ੀਜ਼ ਨਾਲ ਰਿਲੇਟਡ ਹੋ ਸਕਦੀਆਂ ਜੇ ਆਪਾਂ ਜ਼ਿਆਦਾ ਖਾਈਏ। ਆਬਵੀਅਸਲੀ ਇਹ ਸਿਰਫ processed food ਹੀ ਖਾਂਦੇ ਰਹੀਏ ਆਪਾਂ, ਸਾਨੂੰ ਡਾਈਜੈਸਟਿਵ ਇਸ਼ੂਜ਼ ਹੋ ਸਕਦੇ ਨੇ, ਕਿਉਂਕਿ ਫਾਈਬਰ ਨਹੀਂ ਹੁੰਦਾ ਯੂਜੂਅਲੀ ਇਹ ਚੀਜ਼ਾਂ 'ਚ, ਘੱਟ ਹੁੰਦਾ, ਤੇ ਸਾਡੀ ਮੈਂਟਲ ਹੈਲਥ ਨੂੰ ਵੀ ਇਫੈਕਟ ਹੋ ਸਕਦਾ, ਕਿ ਕਾਫੀ ਸਟੱਡੀਜ਼ ਨੇ ਸ਼ੋਅ ਕੀਤਾ ਕਿ ਤੁਸੀਂ ਜੇ ਜ਼ਿਆਦਾ processed, ultra high processed foods ਖਾਓਗੇ, ਤੁਹਾਡੀ ਮੈਂਟਲ ਹੈਲਥ ਨੂੰ ਵੀ ਇਫੈਕਟ ਹੋ ਸਕਦਾ। ਤੁਸੀਂ ਸੋਚੋ ਨਾ ਕਿ ਜੇ ਤੁਸੀਂ ਸ਼ੂਗਰ ਪੀ ਜਾਂਦੇ ਹੋ ਜ਼ਿਆਦਾ, ਤੁਹਾਡਾ ਬ੍ਰੇਨ ਫਿਰ ਖੂਨ ਦਾ ਫਲੋ ਵੀ ਤੁਹਾਡਾ ਵੱਧ ਜਾਂਦਾ ਜ਼ਿਆਦਾ, ਫਿਰ ਉਹ ਇਫੈਕਟ ਕਰਦਾ ਤੁਹਾਨੂੰ ਬਾਡੀ ਨੂੰ।
ਹਾਂਜੀ, ਯਾਨੀ ਕਿ ਲੌਂਗ ਟਰਮ ਦੇ ਵਿੱਚ ਇਹਦੇ ਨੁਕਸਾਨ ਹੋਣੇ।
ਹਾਂਜੀ, ਜੇ ਤੁਸੀਂ ਜ਼ਿਆਦਾ ਅਲਟਰਾ ਹਾਈ processed food ਖਾਈ ਜਾਓ, ਖਾਈ ਜਾਓ, ਫਾਸਟ ਫੂਡ ਖਾਈ ਜਾਓ।
ਸੋ ਬੈਲੈਂਸ ਵੀ ਜ਼ਰੂਰੀ ਆ।
ਬੈਲੈਂਸ ਬਹੁਤ ਜ਼ਰੂਰੀ ਹੈ, ਹਾਂਜੀ। ਕਿ ਚਲੋ ਠੀਕ ਹੈ, ਜਿੱਦਾਂ ਆਪਣੇ ਆਪ ਨੂੰ ਟਰੀਟ ਕਰ ਲਿਆ ਕਦੀ ਕਦੀ ਕਿ ਅੱਜ ਮੈਂ ਮੈਕਡੋਨਲਡਸ ਖਾਣਾ, ਜੋ ਵੀ ਹੈਗਾ ਇਹ ਠੀਕ ਹੈਗਾ, ਪਰ ਰੋਜ਼ ਖਾਣਾ ਥੋੜਾ ਜਿਹਾ ਨੁਕਸਾਨਦਾਇਕ ਹੈਗਾ, ਹਾਂਜੀ, ਕਿ ਜ਼ਿਆਦਾ ਨਹੀਂ ਖਾਣਾ ਚਾਹੀਦਾ।
ਚਲੋ ਵੀਕਲੀ ਬੰਦੇ ਨੂੰ ਕਿਸੇ ਵੀ ਚੀਜ਼ ਦੇ ਐਜ਼ ਅ ਚੇਂਜ ਦੇ ਤੌਰ ਤੇ ਕੁਝ ਵੀ ਖਾ ਸਕਦਾ, ਪਰ ਨਾਲ ਨਾਲ ਫਿਰ ਨਿਊਟ੍ਰੀਸ਼ਨ ਵੈਲਿਊ ਨਹੀਂ ਜੇ ਤੁਸੀਂ ਐਡ ਕਰਦੇ ਤਾਂ ਤੁਸੀਂ ਸਰੀਰ ਕਿੰਨਾ ਚਿਰ ਚੱਲੂਗਾ?
ਹਾਂਜੀ, ਕਿ ਜਿੱਦਾਂ ਮੈਂ ਪਹਿਲਾਂ ਕੈਲਰੀਜ਼ ਦੀ ਗੱਲ ਕੀਤੀ ਸੀਗੀ, ਕੈਲਰੀਜ਼ ਕੀ ਹੁੰਦੀਆਂ ਨੇ ਕਿ ਸਾਡੀ ਬਾਡੀ ਨੂੰ ਐਨਰਜੀ ਜਿੱਦਾਂ ਕਿੰਨੀ ਚਾਹੀਦੀ ਆ, ਉਸ ਹਿਸਾਬ ਨਾਲ ਕੈਲਕੂਲੇਟ ਹੁੰਦੀਆਂ ਨੇ ਕਿ ਸਾਡੀ ਬਾਡੀ ਨੂੰ ਐਨਰਜੀ ਕਿੰਨੀ ਚਾਹੀਦੀ ਆ ਇੱਕ ਦਿਨ 'ਚ।
ਜੀ ਜੀ
ਤੇ ਤੁਸੀਂ ਸਰਚ ਕਰ ਸਕਦੇ ਹੋ ਕਿ ਮੈਨ ਨੂੰ ਜਾਂ ਫੀਮੇਲ ਨੂੰ ਕਿੰਨੀ ਕੈਲਰੀ ਚਾਹੀਦੀ ਹੁੰਦੀ ਹੈ ਇੱਕ ਦਿਨ 'ਚ ਜਾਂ ਇੱਕ ਰਾਤ 'ਚ। ਤੁਸੀਂ ਇੱਕ ਜਿਹੜਾ ਮੀਲ ਖਾਓਗੇ ਮੈਕਡੋਨਲਡਸ ਦਾ, ਉਹਦੇ 'ਚ ਹੋਣੀਆਂ ਮੇਰੇ ਹਿਸਾਬ ਨਾਲ ਇੱਕ ਮੀਲ 'ਚ ਆਰਾਮ ਨਾਲ 1600 ਕੈਲਰੀਜ਼ ਹੋਣਗੀਆਂ।
ਲਿਖੀਆਂ ਹੁੰਦੀਆਂ ਨਾਲ ਅੱਜ ਕੱਲ੍ਹ ਤਾਂ।
ਹਾਂਜੀ, 1600 ਕੈਲਰੀਜ਼ ਹੋਣਗੀਆਂ, ਤੇ ਦਿਨ 'ਚ ਸਾਨੂੰ ਖਾਣੀ ਹੁੰਦੀਆਂ ਕੈਲਰੀਜ਼ ਮੇਰਾ ਖਿਆਲ 2600, 3000। ਫਿਰ ਤੁਸੀਂ ਆਪਣੇ ਪੂਰੇ ਦਿਨ ਦੀਆਂ ਕੈਲਰੀਜ਼ ਇੱਕੋ ਟਾਈਮ 'ਚ ਹੀ ਖਾ ਲਈਆਂ, ਇੱਕੋ ਮੀਲ 'ਚ ਹੀ ਖਾ ਲਈਆਂ, ਪਰ ਨਿਊਟ੍ਰੀਸ਼ਨਲ ਵੈਲਿਊ ਤੁਹਾਨੂੰ ਮਿਲੀ ਨਹੀਂ ਉਨੀ।
ਖਾ ਲਈਆਂ, ਐਕਸਟਰਾ ਕੈਲਰੀਜ਼ ਤੁਹਾਡੇ ਫੈਟ ਬਣਾਈ ਜਾਂਦੀਆਂ।
ਉਹੀ, ਕਿਉਂਕਿ ਜਿਹੜੀਆਂ ਪੈਟੀਜ਼ ਨੇ ਉਹ ਅਲਟਰਾ ਹਾਈ ਪ੍ਰੋਸੈਸਡ ਨੇ, ਕਿੰਨਾ ਸਾਲਟ ਪਿਆ, ਕਿੰਨਾ ਸ਼ੂਗਰ ਪਿਆ, ਬਾਕੀ ਕਿੰਨੀਆਂ ਆਰਟੀਫੀਸ਼ੀਅਲ ਚੀਜ਼ਾਂ ਪਈਆਂ, ਤੇ ਉਹ ਫਿਰ ਨਿਊਟ੍ਰੀਸ਼ਨਲ ਵੈਲਿਊ ਤਾਂ ਮਿਲੀ ਨਹੀਂ, ਬਸ ਉਹ ਐਨਰਜੀ ਜੀ ਮਿਲ ਗਈ ਕਾਈਂਡ।
ਉਹ ਐਨਰਜੀ ਦੇ ਭੁਲੇਖੇ 'ਚ ਹੀ ਬੰਦਾ ਫਿਰ ਖਾਈ ਜਾਂਦਾ ਵੀ ਆਹ ਵਧੀਆ ਸੀਗਾ।
ਹਾਂਜੀ, ਉਹੀ ਗੱਲ ਹੈਗੀ ਆ।
ਨਹੀਂ, ਬਹੁਤ ਵਧੀਆ ਤੁਸੀਂ ਇਹ ਤੇ ਜਾਣਕਾਰੀ ਦਿੱਤੀ ਆ। ਹੋਰ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਹੋਰ ਬਸ ਇਹੀ ਕਿ ਜਿਹੜੇ ਲੇਬਲਸ ਨੇ, ਉਹ ਪੜ੍ਹਨੇ ਬਹੁਤ ਜ਼ਰੂਰੀ ਨੇ। ਜਿੱਦਾਂ ਮੈਂ ਸ਼ੁਰੂਆਤ 'ਚ ਵੀ ਕਿਹਾ ਸੀਗਾ, ਆਪਾਂ ਕਾਫੀ ਗੱਲ ਹੋਈ ਕੈਨਾਂ ਵਗੈਰਾ ਦੀ, ਤੇ ਉਹ ਤੋਂ ਪਤਾ ਲੱਗ ਸਕਦਾ ਸਾਨੂੰ ਕਿ ਚੀਜ਼ ਕਿੰਨੀ ਕੁ ਹੈਗੀ ਆ ਪ੍ਰੋਸੈਸਡ। ਜਿੱਦਾਂ ਤੁਸੀਂ ਕਿਹਾ ਕਿ ਲੌਂਗ ਲਾਈਫ ਮਿਲਕ ਹੈਗਾ, ਉਹ ਜ਼ਰੂਰ ਪ੍ਰੋਸੈਸਡ ਹੋਏਗਾ। ਤੁਸੀਂ ਥੋੜਾ ਜਿਹਾ ਚੈੱਕ ਕਰ ਲਿਓ, ਤੁਸੀਂ ਸਰਚ ਕਰ ਸਕਦੇ ਹੋ। ਹੁਣ ਤਾਂ ਮੇਰਾ ਖਿਆਲ ਗੂਗਲ ਤੇ ਜੈਮਿਨਾਈ ਵਗੈਰਾ ਵੀ ਆ ਗਿਆ, ਚੈਟ ਜੀਪੀਟੀ ਨਾਲ ਵੀ ਗੱਲ ਕਰ ਸਕਦੇ ਹੋ। ਚਲੋ ਇੰਨਾ ਨਹੀਂ ਮੰਨ ਸਕਦੇ ਉਹਨਾਂ ਨੂੰ, ਫਿਰ ਵੀ ਵੈਬਸਾਈਟਸ ਹੁੰਦੀਆਂ ਨੇ।
ਕੁਛ ਨਾ ਕੁਛ ਤਾਂ ਕਰਦੇ
ਹਾਂ, ਵੈਬਸਾਈਟਸ ਤੁਸੀਂ ਦੇਖ ਲਓ ਜਿਹੜੀਆਂ, ਕੀ ਕਹਿੰਦੇ ਨੇ, ਸਾਈਟਡ ਨੇ, ਵਧੀਆ ਤਰ੍ਹਾਂ ਰਿਵਿਊਡ ਨੇ ਵਧੀਆ, ਉਹਨਾਂ ਤੋਂ ਚੈੱਕ ਕਰ ਲਓ ਕਿ ਇਹ ਕਿੰਨਾ ਕੁ ਪ੍ਰੋਸੈਸਡ ਹੈਗਾ ਮਿਲਕ, ਕਿੰਨਾ ਨਹੀਂ ਹੈਗਾ, ਤੇ ਇੰਗਰੀਡੀਐਂਟਸ ਦੇਖੋ। ਜਦੋਂ ਵੀ ਕਿਸੇ ਪ੍ਰੋਡਕਟ ਦੀ ਲਾਈਫ ਜ਼ਿਆਦਾ ਵਧਾਈ ਜਾਏਗੀ, ਉਹ ਜ਼ਰੂਰ ਪ੍ਰੋਸੈਸਡ ਹੋਏਗਾ। ਉਹ ਡਿਪੈਂਡ ਕਰਦਾ ਹੁਣ ਕਿੰਨੀ ਤੁਸੀਂ ਦੇਖੋਗੇ ਉਹਦੇ ਵਿੱਚ ਇੰਗਰੀਡੀਐਂਟਸ ਜ਼ਿਆਦਾ ਹੋਣਗੇ। ਜਿਸ ਚੀਜ਼ 'ਚ ਇੰਗਰੀਡੀਐਂਟਸ ਜ਼ਿਆਦਾ ਹੋਣਗੇ, ਉਹ ਵੀ ਜ਼ਰੂਰ ਪ੍ਰੋਸੈਸਡ ਹੋਏਗੀ।
ਸਿੰਪਲ ਜੀ ਗੱਲ ਆ ਗਈ ਵੀ ਕੁਦਰਤ ਨਾਲ ਖਿਲਵਾੜ ਜਦੋਂ ਵੀ ਕੀਤਾ ਤਾਂ ਉਹਦੇ ਨੁਕਸਾਨ ਹੀ ਹੋਏ ਆ, ਉਹਦਾ ਫਾਇਦਾ ਨਹੀਂ ਕੋਈ ਹੋਊਗਾ। ਠੀਕ ਹੈ ਨਾ? ਜੋ fresh food ਤੋੜ ਕੇ ਖਾਣਾ ਤੇ ਉਹ ਕਿੱਥੇ ਹੋਰ ਕਿਤੇ ਉਹਦੀ ਰੀਸ ਨਹੀਂ ਹੈਗੀ।
ਉਹਦੀ ਤਾਂ ਰੀਸ ਨਹੀਂ ਹੈਗੀ। ਉਹਦੀ ਰੀਸ ਨਹੀਂ ਹੈਗੀ, ਹਾਂਜੀ।
ਸੋ ਬਹੁਤ ਵਧੀਆ ਗੱਲਾਂ ਹਿੱਤ ਕੰਵਰ ਨੇ ਸਾਨੂੰ ਅੱਜ ਇਸ ਬਾਰੇ, ਇਸ ਵਿਸ਼ੇ ਤੇ ਦੱਸੀਆਂ ਤੇ ਉਮੀਦ ਆ ਵੀ ਤੁਹਾਨੂੰ ਵੀ ਪਸੰਦ ਆਈਆਂ ਹੋਣਗੀਆਂ। ਤੇ ਇਹਦੇ 'ਚ ਨਾ ਮੈਂ ਆਪਣੇ ਵੱਲੋਂ ਜ਼ਰੂਰ ਇਹ ਬੇਨਤੀ ਕਰਦਾਗਾ ਵੀ ਸਮਾਂ ਸਾਡੇ ਕੋਲੇ ਹੁੰਦਾ, ਪਰ ਅਸੀਂ ਸਮੇਂ ਨੂੰ ਵਰਤਦੇ ਨਹੀਂ। ਸਮੇਂ ਨੂੰ ਅਸੀਂ ਟਿਕਟੌਕ ਦੀ 10 ਸੈਕਿੰਡ ਦੀ, 15 ਸੈਕਿੰਡ ਦੀ ਵੀਡੀਓ ਦੇ ਮਗਰ ਲੱਗ ਕੇ ਤੇ ਹੋ ਸਕਦਾ 2 ਘੰਟੇ ਉਂਗਲ ਘਸਾਈ ਜਾਈਏ, ਤੇ ਕਈ ਵਾਰੀ ਸਾਨੂੰ ਫੂਡ ਤੇ ਲੱਗਦੇ 10 ਮਿੰਟ ਬਾਹਲੇ ਲੱਗਣ ਲੱਗ ਜਾਂਦੇ ਆ ਵੀ ਇਹ ਤਾਂ 10 ਮਿੰਟ ਲੱਗਦੇ ਆ, ਇਹ ਬਣਾਉਣ ਦੀ ਥਾਂ ਤੇ ਰੈਡੀਮੇਡ ਚੱਕ ਕੇ ਖਾ ਲਓ। ਨਹੀਂ, ਤੁਸੀਂ ਇੱਕ ਆਪਦਾ ਡਾਈਟ ਪਲਾਨ ਜ਼ਰੂਰ ਬਣਾਓ, ਡਾਈਟ ਪਲਾਨ ਨੂੰ ਫੋਲੋ ਕਰੋ, ਨਹੀਂ ਤਾਂ ਫਿਰ ਮੇਰੇ ਵਰਗੇ ਬਾਅਦ ਚ ਫਿਰ ਪਛਤਾਈ ਜਾਂਦੇ ਆ ਵੀ ਆਹ ਯਾਰ ਮੇਰੇ ਕਿਉਂ ਹੋ ਗਿਆ, ਆਹ ਕਿਉਂ ਹੋ ਗਿਆ। ਇਹ ਨਤੀਜੇ ਹੁੰਦੇ ਆ ਇਹ ਜਦੋਂ ਤੁਸੀਂ ਲਗਾਤਾਰ ਅਣਗਹਿਲੀ ਵਰਤਦੇ ਹੋ। ਸੋ ਅੱਜ ਇਹੀ ਚੀਜ਼ਾਂ ਜਿਹੜੀਆਂ ਹਿੱਤ ਕੰਵਰ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਵੀ ਭਾਈ ਕਿਉਂ ਜਦੋਂ ਤੁਹਾਡੇ ਕੋਲੇ ਅਵੇਲੇਬਲ ਆ ਚੀਜ਼ਾਂ, ਸਿਰਫ ਇੱਕ ਸਮਾਂ ਹੀ ਐਡ ਆਨ ਕਰਨਾ ਨਾ।
ਹਾਂਜੀ ਹਾਂਜੀ ਜ਼ਰੂਰ।
ਹੁਣ
ਹਾਂਜੀ, ਜਿੱਦਾਂ ਤੁਸੀਂ ਫੂਡ ਦੀ ਗੱਲ ਕੀਤੀ, ਇੱਕ ਹੋਰ ਬੜਾ ਵੱਡਾ ਜਿਹੜਾ ਪੁਆਇੰਟ ਹੈਗਾ, ਲੋਕੀ ਕਹਿੰਦੇ ਨੇ ਮੈਂ weight ਘਟਾਣਾ, ਐਕਸਰਸਾਈਜ਼ ਕਰਾਂ, ਮੈਂ ਐਕਸਰਸਾਈਜ਼ ਕਰਾਂ, ਫਿਰ ਕਹਿੰਦੇ ਨੇ ਮੈਨੂੰ ਫਰਕ ਨਹੀਂ ਪੈਂਦਾ ਪਿਆ। ਜਿਹੜਾ ਤੁਸੀਂ ਦੇਖੋਗੇ ਸਟੱਡੀਜ਼ ਕੀ ਸ਼ੋ ਕਰਦੀਆਂ ਕਿ ਜਿਹੜਾ ਅਰਾਊਂਡ 70% ਤੁਹਾਡੀ ਬਾਡੀ weight gain ਕਰਦੀ ਆ, ਉਹ ਫੂਡ ਤੋਂ ਹੁੰਦਾ।
ਫੂਡ ਤੋਂ ਹੁੰਦਾ।
ਫਿਰ ਤੁਹਾਨੂੰ ਫੂਡ ਘਟਾਓਗੇ ਜੇ, ਉਹ ਫੇਰ ਕੰਟਰੋਲ ਹੋਏਗਾ। ਐਕਸਰਸਾਈਜ਼ ਦਾ ਵੀ ਇਕੱਲੇ ਫਾਇਦਾ ਨਹੀਂ, ਕਿ ਤੁਹਾਡੀ ਡਾਈਟ ਜਿੰਨੀ ਵਧੀਆ ਹੈਗੀ ਆ, ਓਨਾ ਹੀ ਤੁਹਾਡੀ ਬਾਡੀ ਵਧੀਆ ਕੰਮ ਕਰੇਗੀ। ਸਿੱਧੀ ਜਿਹੜੀ ਗੱਲ ਹੈਗੀ ਆ। ਤੇ ਮੈਂ ਅਲਟਰਨੇਟਿਵਸ ਕਈ ਲਿਖੇ ਸੀਗੇ ਜਿਹੜੇ ਕਾਮਨ ਆਪਾਂ ਜਿੱਦਾਂ ਕਹਿੰਦੇ ਆ ਕਿ ਚੀਜ਼ਾਂ ਜਿਹੜੀਆਂ ਖਾਂਦੇ ਆ, ਉਹਨਾਂ ਦੀ ਜਗ੍ਹਾ ਕੀ ਕੰਜ਼ਿਊਮ ਕਰ ਸਕਦੇ ਆ।
ਜ਼ਰੂਰੀ।
ਕਿ ਜਿਵੇਂ, ਹਾਂਜੀ, ਕਿ ਜਿਵੇਂ ਮੈਂ ਲਿਖਿਆ ਸੀਗਾ ਕਿ ਜੇ ਚਿਪਸ ਦੀ ਜਗ੍ਹਾ ਆਪਾਂ ਨਟਸ ਖਾ ਲਈਏ ਰੋਸਟਡ, ਕਿ ਚਿਪਸ ਦਾ ਪੈਕੇਟ ਦੀ ਜਗ੍ਹਾ, ਉਹਦੇ 'ਚ ਤਾਂ ਕੋਈ ਨਿਊਟ੍ਰੀਸ਼ਨਲ ਵੈਲਿਊ ਨਹੀਂ ਹੈਗੀ, ਆਪਾਂ ਨਟਸ ਖਾ ਲਈਏ, ਆਪਾਂ ਮਖਾਣੇ ਖਾ ਲਈਏ ਜਿੱਦਾਂ ਜਿਹੜੇ ਹੁੰਦੇ ਨੇ ਰੋਸਟਡ, ਖਾ ਸਕਦੇ ਹਾਂ ਚਿਪਸ ਦੀ ਜਗ੍ਹਾ। ਇਨਸਟੈਂਟ ਨੂਡਲ ਦੀ ਜਗ੍ਹਾ ਆਪਾਂ ਜਿੱਦਾਂ ਮੈਗੀ ਵਗੈਰਾ ਦੀ ਜਗ੍ਹਾ ਓਟਸ ਖਾ ਸਕਦੇ ਹਾਂ ਇਨਸਟੈਂਟ। ਓਟਸ 'ਚ ਫਿਰ ਵੀ ਵੈਲਿਊ ਹੁੰਦੀ ਹੈ, ਵੈਜੀਟੇਬਲਸ ਵਗੈਰਾ ਪਾਈਆਂ ਹੁੰਦੀਆਂ, ਫਿਰ ਵੀ ਫਾਈਬਰ ਮਿਲਦਾ ਸਾਨੂੰ ਬਾਡੀ ਨੂੰ ਤੇ ਹੋਰ ਵੀ ਨਿਊਟ੍ਰੀਐਂਟਸ ਹੋ ਸਕਦੇ ਨੇ ਓਟਸ 'ਚ ਇਨਸਟੈਂਟ।
ਵੈਲਿਊ ਤਾਂ ਹੈਗੀ ਆ।
ਤੇ ਸੌਫਟ ਡਰਿੰਕਸ ਦੀ ਜਗ੍ਹਾ ਜਿੱਦਾਂ ਆਪਾਂ ਲੱਸੀ ਵਗੈਰਾ ਪੀ ਸਕਦੇ ਹਾਂ, ਨਿੰਬੂ ਪਾਣੀ ਪੀ ਸਕਦੇ ਹਾਂ, ਨਿੰਬੂ ਪਾਣੀ ਹੋ ਗਿਆ, ਸ਼ੇਕਸ ਨਹੀਂ ਤਾਂ ਘਰੇ ਬਣਾ ਕੇ ਪੀ ਸਕਦੇ ਹਾਂ ਸੌਫਟ ਡਰਿੰਕਸ ਦੀ ਜਗ੍ਹਾ।
ਸਮੂਦੀ ਵਗੈਰਾ।
ਹਾਂਜੀ, ਉਹੀ ਤੁਸੀਂ ਇੱਕ ਗਲਾਸ 'ਚ ਦੋ ਦੋ ਕੁ ਸ਼ੂਗਰ ਪਾਣੀਆਂ ਹੋਣੀਆਂ, ਉਹੀ ਕਿਤੇ ਕੋਕ ਦੇ can 'ਚ ਤੁਸੀਂ 10 ਟੀਸਪੂਨ ਪਾਉਂਦੇ ਪਏ ਹੋ। ਫਰਕ ਤਾਂ ਬਹੁਤ ਜ਼ਿਆਦਾ, ਸ਼ੂਗਰ ਜ਼ਿਆਦਾ, ਕੁਝ ਵੀ ਜ਼ਿਆਦਾ ਚਲੋ ਹਾਰਮ ਹੀ ਕਰਦਾ ਸਾਨੂੰ।
ਨਹੀਂ, ਬਹੁਤ ਵਧੀਆ ਤੁਸੀਂ ਐਡਵਾਈਸ ਕੀਤੀ ਹੈ ਤੇ ਬਹੁਤ ਵਧੀਆ ਜਿਹੜਾ ਇਹਦੇ ਤੇ ਕੰਮ ਕਰਕੇ ਆਏ ਹੋ। ਸੋ ਦੋਸਤੋ, ਅਸੀਂ ਜਿੰਨੀ ਕੁ ਜਾਣਕਾਰੀ ਇੱਥੇ 20 ਮਿੰਟ ਦੇ ਪ੍ਰੋਗਰਾਮ 'ਚ ਦੇ ਸਕਦੇ ਹਾਂ, ਉਨੀ ਕੁ ਤੁਹਾਡੇ ਤੱਕ ਪੁੱਜਦੀ ਕੀਤੀ ਆ, ਪਰ ਹੋਪਫੁਲੀ ਤੁਹਾਨੂੰ ਪਸੰਦ ਵੀ ਆਈ ਹੋਊਗੀ ਤੇ ਤੁਹਾਨੂੰ ਇੱਕ ਖੁੱਲਾ ਸੱਦਾ ਜ਼ਰੂਰ ਆ, ਤੁਸੀਂ ਇਹਨਾਂ ਨੂੰ ਦੇਖ ਕੇ ਕਮੈਂਟ ਵੀ ਕਰਿਆ ਕਰੋ ਤੇ ਤੁਸੀਂ ਖੁਦ ਵੀ ਸਾਨੂੰ ਫੋਨ ਕਰਕੇ ਜੇਕਰ ਤੁਹਾਡੇ ਕੋਲੇ ਦੁਗਾਂ ਦੀ ਗੱਲ ਹੈਗੀ, ਕਿਉਂਕਿ ਗੱਲਾਂ ਨਿੱਕੀਆਂ ਤੇ ਇਹਨਾਂ ਨੂੰ ਤੋਰਨ ਦਾ ਮੁੱਦਾ ਹੁੰਦਾ ਆਪਣਾ ਤਾਂ ਮੁੱਦਾ ਵੀ ਨਿੱਕੀਆਂ ਗੱਲਾਂ ਨੂੰ ਡਿਸਕਸ ਕਰੀਏ। ਤੁਸੀਂ ਵੀ ਇਸ ਚੇਅਰ ਤੇ ਆ ਕੇ ਬੈਠ ਸਕਦੇ ਹੋ, ਤੁਸੀਂ ਵੀ ਆ ਕੇ ਇੱਥੇ ਆ ਕੇ ਆਪਣੀ ਗੱਲ ਦੀ ਸਾਂਝ ਪਾ ਸਕਦੇ ਹੋ। ਸਦਾ ਲਈ ਤੁਹਾਡਾ ਸਵਾਗਤ ਆ। ਜਿਹੜੇ ਵੀ ਨੇੜੇ ਰਹਿੰਦੇ ਆ ਉਹ ਤਾਂ ਆ ਹੀ ਸਕਦੇ ਆ ਨਾ। ਸੋ ਮੈਂ ਬੇਨਤੀ ਕਰਦਾ ਸਾਰੇ ਦਰਸ਼ਕਾਂ ਨੂੰ ਵੀ ਇਹ ਸ਼ੋਅ ਨੂੰ ਦੇਖਿਆ ਕਰੋ, ਸਾਂਝਾ ਵੀ ਕਰਿਆ ਕਰੋ ਤੇ ਇਹਦੇ 'ਚ ਬਣਦਾ ਆਪਦਾ ਯੋਗਦਾਨ ਵੀ ਪਾਇਆ ਕਰੋ।
ਜ਼ਰੂਰ।
ਸੋ ਲਈਏ ਬਾਈ ਇਜਾਜ਼ਤ ਆਪਾਂ ਫਿਰ ਅੱਜ।
ਹਾਂਜੀ, ਜ਼ਰੂਰ।
ਸੋ ਸਾਨੂੰ ਦਿਓ ਜੀ ਇਜਾਜ਼ਤ ਹੁਣ ਤੇ ਤੁਸੀਂ ਦੇਖਦੇ ਰਹੋ ਪੇਂਡੂ ਆਸਟਰੇਲੀਆ ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।